ਪੜ੍ਹਨਾ ਜਾ ਕੇ ਸਿਰਫ ਇੱਕ ਜਰੀਆ ਹੁੰਦਾ, ਪੜ੍ਹਨ ਦੇ ਲਈ ਕੋਈ ਨਹੀਂ ਜਾਂਦਾ ਕਿ ਪੁੱਤਰ ਕਰਜ਼ਾ ਚੱਕ ਕੇ ਜਾਂ ਜ਼ਮੀਨ ਗਹਿਣੇ ਰੱਖ ਕੇ ਜਾਂ ਪੈਲੀ ਵੇਚ ਕੇ ਤੈਨੂੰ ਬਾਹਰ ਭੇਜਣ ਲੱਗਾ, ਦੁਬਾਰਾ ਪੈਸੇ ਨਹੀਂ ਭੇਜਾਂਗਾ। ਦੁਨੀਆ ਦੀ ਸਭ ਤੋਂ ਸੋਹਣੀ ਕੰਟਰੀ ਹੈ Switzerland 'ਚ। ਆਪਸ਼ਨ ਸਾਡੇ ਕੋਲ ਹੈਗੀ, ਬੱਚਾ ਉੱਥੇ ਜਾ ਕੇ ਹੌਸਪਿਟੈਲਿਟੀ ਡਿਗਰੀ ਪੜ੍ਹ ਸਕਦਾ। ਹੁਣ Switzerland ਭਾਜੀ ਟੂਰਿਸਟ ਕੰਟਰੀ ਹੈ। 12ਵੀਂ ਪਾਸ ਬੱਚਾ ਹੈਗਾ, 4-5 ਸਾਲ ਦਾ ਗੈਪ ਵੀ ਜੇਕਰ ਹੈਗਾ, ਗ੍ਰੈਜੂਏਸ਼ਨ ਕੀਤੀ ਹੈ, 7-8 ਸਾਲ ਦਾ ਵੀ ਗੈਪ ਹੈਗਾ, ਆਇਲਸ ਓਵਰਆਲ 6 ਬੈਂਡ ਚਾਹੀਦੇ ਜਾਂ ਟੋਫਲ ਕੀਤੀ ਹੋਵੇ ਇਕੁਇਵਲੈਂਟ ਦੇ ਵਿੱਚ, ਉਹ ਵੀ Switzerland ਬੜੇ ਆਰਾਮ ਨਾਲ ਜਾ ਕੇ ਪੜ੍ਹ ਸਕਦਾ। ਹੁਣ ਇਹ ਗਾਰੰਟੀਡ ਐਂਡ ਪੇਡ ਇੰਟਰਨਸ਼ਿਪ ਹੈ।
Guaranteed and paid.
Guaranteed and paid internship.
Sure ਨਾ, ਦੇਖ ਲਓ, ਕਿਉਂਕਿ ਹੋਇਆ ਕੀ ਸੀ, ਜਦੋਂ ਕੈਨੇਡਾ ਅਮਰੀਕਾ ਭੇਜਿਆ ਸੀ ਉਦੋਂ ਵੀ ਇਹ ਗੱਲਾਂ ਹੋਈਆਂ ਸੀ, ਲੇਕਿਨ ਉੱਥੇ ਜਾ ਕੇ ਦਿੱਕਤ ਆਈ।
ਇੱਥੇ ਕੀ ਹੈ ਕਿ ਬੱਚੇ ਨੇ ਪਹਿਲਾਂ 6 ਮਹੀਨੇ ਪੜ੍ਹਨਾ। ਹੁਣ ਜਿਹੜੇ ਕਾਲਜ 'ਚ ਉਹ ਪੜ੍ਹੇਗਾ, ਉਹ ਕਾਲਜ ਨੇ ਹੀ ਉਹਨੂੰ ਕਿਸੇ ਹੋਟਲ ਦੇ ਵਿੱਚ ਜੌਬ ਲਵਾ ਕੇ ਦੇਣੀ ਹੈ, which is guaranteed and paid internship ਹੈ। ਬਹੁਤ ਵਧੀਆ ਆਪਸ਼ਨ ਹੈ, ਵੀਜ਼ਾ 'ਚ ਕੋਈ ਪ੍ਰੋਬਲਮ ਨਹੀਂ ਹੈ। ਹਾਂ, ਮੈਂ 12ਵੀਂ ਭਾਜੀ ਮੈਡੀਕਲ ਦੀ ਕੀਤੀ ਹੈ ਤੇ ਮੈਂ ਹੈਲਥ ਫੈਕਲਟੀ 'ਚ ਕੰਮ ਕਰਦਾ ਪਿਆ ਤੇ ਅੱਜ ਮੈਂ ਕਹਾਂ ਹੌਸਪਿਟੈਲਿਟੀ ਕਰਨੀ ਹੈ, ਭਾਜੀ ਉੱਥੇ ਕੁਐਸਚਨ ਹੈਗਾ। ਐਰਾ ਗੈਰਾ ਨੱਤੂ ਖੈਰਾ ਭਾਜੀ, ਇੱਥੇ ਉਹ ਚੀਜ਼ ਨਹੀਂ ਹੈਗੀ ਕਿ ਜਿਉ ਜੀ ਆਵੇ ਸੋ ਰਾਜੀ ਜਾਵੇ।
ਪੰਜਾਬੀਆਂ 'ਚ ਵਿਦੇਸ਼ ਜਾਣ ਦੀ ਚਾਹਤ ਕਈ ਦਹਾਕਿਆਂ ਪੁਰਾਣੀ ਹੈ, ਪਰ ਪੰਜਾਬੀਆਂ ਦੇ ਵਿੱਚ ਪਿਛਲੇ 2-3 ਦਹਾਕਿਆਂ ਦੇ ਦੇਖਿਆ ਹੈ ਕਿ ਪੰਜਾਬੀ ਵਿਦੇਸ਼ ਪੜ੍ਹਨ ਜਾਂਦੇ ਨੇ ਤੇ ਉੱਥੇ ਜਾ ਕੇ ਵਸ ਜਾਂਦੇ ਨੇ। ਪਰ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ, ਜੋ ਅਮਰੀਕਾ ਤੇ ਕੈਨੇਡਾ ਦੇ ਵਿੱਚ ਵਾਪਰਿਆ ਤੇ ਲੱਗਦਾ ਸੀ ਕਿ ਪੰਜਾਬੀਆਂ ਦਾ ਇਹ ਸੁਪਨਾ ਸੁਪਨਾ ਹੀ ਰਹਿ ਜਾਏਗਾ। ਪਰ ਹੁਣ ਤੁਹਾਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ Switzerland ਦੇ ਵਿੱਚ ਤੁਸੀਂ ਨਾ ਸਿਰਫ ਜਾ ਕੇ ਪੜ੍ਹਾਈ ਕਰ ਸਕਦੇ ਹੋ ਅਤੇ ਨਾਲ ਹੀ ਕੰਮ ਵੀ ਕਰ ਸਕਦੇ ਹੋ। ਤੁਸੀਂ Switzerland ਕਿੱਦਾਂ ਜਾ ਸਕਦੇ ਹੋ, ਕਿੰਨੇ ਪੈਸੇ ਲੱਗਣਗੇ, ਕੀ ਕੰਮ ਕਰ ਸਕਦੇ ਹੋ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਮੈਂ ਪਹੁੰਚਿਆ ਹਾਂ ESS global Jalandhar ਦੇ ਵਿੱਚ ਤੇ ਮੇਰੇ ਨਾਲ ਮੌਜੂਦ ਹੈ ESS global ਤੋਂ ਵਿਕਰਮ ਸਿੰਘ ਜੀ। ਵਿਕਰਮ ਜੀ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
Thank you so much ਜੀ। ਸ਼ੋਅ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ESS ਦੀ ਪੂਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਿਕਰਮ ਜੀ, ਮੈਂ ਸਵਾਲ ਜਦੋਂ ਇਹ ਕਰ ਰਿਹਾ ਸੀ ਨਾ, ਸ਼ੁਰੂਆਤ ਦੇ ਵਿੱਚ ਮੈਂ ਕਿਹਾ ਕਿ ਲੋਕਾਂ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਜੋ ਕੈਨੇਡਾ ਤੇ ਅਮਰੀਕਾ 'ਚ ਵਾਪਰਿਆ ਹੈ, ਉਸ ਤੋਂ ਬਾਅਦ ਲੱਗਦਾ ਸੀ ਕਿ ਸ਼ਾਇਦ ਪੰਜਾਬੀ ਹੁਣ ਵਿਦੇਸ਼ ਨਹੀਂ ਜਾ ਸਕਣਗੇ, ਵਿਦਿਆਰਥੀ ਪੜ੍ਹਾਈ ਕਰਨ ਨਹੀਂ ਜਾ ਸਕਦੇ। ਸਭ ਤੋਂ ਪਹਿਲਾਂ ਦੱਸੋ Switzerland 'ਚ ਕੀ ਓਪਰਚੁਨਿਟੀ, ਕਿੱਦਾਂ ਜਾ ਸਕਦਾ? ਉਸ ਤੋਂ ਬਾਅਦ ਕਈ ਹੋਰ ਸਵਾਲ ਹੈ ਜਿਹੜੇ ਲੋਕਾਂ ਦੇ ਨੇ, ਉਹ ਪੁੱਛਣੇ ਜ਼ਰੂਰੀ ਨੇ।
ਦੇਖੋ ਭਾਜੀ, ਉਸ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਬੈਕਗ੍ਰਾਉਂਡ 'ਚ ਆਨਾ। ਮੈਨੂੰ 15 ਸਾਲ ਹੋ ਗਏ ਇਸ ਇੰਡਸਟਰੀ 'ਚ ਕੰਮ ਕਰਦੇ ਨੂੰ। 15 ਸਾਲ ਦੇ ਕਰੀਅਰ 'ਚ ਮੈਂ ਇੱਕੋ ਚੀਜ਼ ਦੇਖੀ ਹੈ ਕਿ ਜਦੋਂ ਇੱਥੋਂ ਕੋਈ ਵੀ ਬੱਚਾ ਬਾਹਰ ਜਾਣ ਦੀ ਗੱਲ ਕਰਦਾ, ਪੜ੍ਹਨਾ ਜਾ ਕੇ ਸਿਰਫ ਇੱਕ ਜਰੀਆ ਹੁੰਦਾ।
ਪੜ੍ਹਨ ਦੇ ਲਈ ਕੋਈ ਨਹੀਂ ਜਾਂਦਾ। ਇੱਥੋਂ ਜਿੰਨੇ ਵੀ ਸਟੂਡੈਂਟਸ ਜਾਂਦੇ ਨਾ, ਬੈਕ ਆਫ the mind ਇੱਕੋ ਚੀਜ਼ ਚੱਲਦੀ ਆ ਕਿ ਭਾਜੀ ਜਾ ਕੇ ਪੈਸੇ ਕਮਾਣੇ ਆ। ਕਿਉਂਕਿ ਨਾਰਮਲੀ ਕੀ ਹੁੰਦਾ, ਆਪਾਂ ਪੰਜਾਬ ਨੂੰ ਬਿਲੋਂਗ ਕਰਦੇ ਆ, ਮੋਸਟਲੀ ਬੱਚੇ ਪਿੰਡਾਂ ਨੂੰ ਬਿਲੋਂਗ ਕਰਦੇ ਆ। ਹੁਣ ਪਿੰਡਾਂ 'ਚ ਉਹ ਖੇਤੀਬਾੜੀ ਸਾਰੇ ਕਰਦੇ ਆ, ਉਹਨਾਂ ਨੇ ਬਾਪੂ ਨੇ ਕਹਿਣਾ ਹੁੰਦਾ ਕਿ ਪੁੱਤਰ, ਕਰਜ਼ਾ ਚੱਕ ਕੇ ਜਾਂ ਜ਼ਮੀਨ ਗਹਿਣੇ ਰੱਖ ਕੇ ਜਾਂ ਪੈਲੀ ਵੇਚ ਕੇ ਤੈਨੂੰ ਬਾਹਰ ਭੇਜਣ ਲੱਗਾ, ਦੁਬਾਰਾ ਪੈਸੇ ਨਹੀਂ ਭੇਜਾਂਗਾ, ਆਪ ਜਾ ਕੇ ਪੈਸੇ ਕਮਾ ਕੇ ਆਪਣੀ ਅਗਲੀ ਫੀਸਾਂ ਪੇ ਕਰਦੀਂ, ਸਾਡੇ ਕੋਲ ਪੈਸੇ ਨਾ ਮੰਗੀਂ। ਹੁਣ ਇਹ ਟੈਕਨੀਕਲੀ ਜਦੋਂ ਮੈਂ ਵੀ ਭਾਜੀ ਬਾਹਰ ਗਿਆ ਸੀ ਨਾ, ਇਹ ਬੋਝ ਹਰ ਬੱਚੇ ਦੇ ਸਿਰ ਤੇ ਹੁੰਦਾ ਕਿ ਯਾਰ ਬਾਪੂ ਨੇ ਕਰਜ਼ਾ ਚੱਕਿਆ, ਮੇਰੇ ਤੇ ਇੰਨੇ ਲੱਖਾਂ ਰੁਪਏ ਲਗਾਤੇ ਆ, ਹੁਣ ਮੈਂ ਦੁਬਾਰਾ ਪੈਸੇ ਮੰਗਾਂ ਕਿਵੇਂ? ਜੇ ਲੋੜ ਪੈ ਗਈ ਤੇ ਮੈਨੂੰ ਆਪ ਨੂੰ ਇੱਥੇ ਕਰਨਾ ਪੈਣਾ। ਹੁਣ ਸਮਾਂ ਬਹੁਤ ਵਧੀਆ ਚੱਲਦਾ ਪਿਆ ਸੀ, ਜਿਵੇਂ ਤੁਸੀਂ ਗੱਲ ਕੀਤੀ ਕਿ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਬਹੁਤ ਵਧੀਆ ਚੱਲਦਾ ਪਿਆ ਸੀਗਾ। ਬਟ ਪਿਛਲੇ ਸਾਲ ਤੋਂ ਜਾਂ ਇਸ ਸਾਲ ਸਪੈਸ਼ਲੀ ਜਿਹੜੀ ਨਿਊਜ਼ ਉਹ ਬਾਹਰੋਂ ਆਣੀ ਸ਼ੁਰੂ ਹੋ ਗਈ, ਕੈਨੇਡਾ ਤੋਂ ਪਿਛਲੇ ਸਾਲ ਸ਼ੁਰੂ ਹੋ ਗਿਆ ਸੀਗਾ ਕਿ ਬਈ ਕੰਮਕਾਰ ਹੈ ਨਹੀਂਗਾ ਇੱਥੇ, ਆਉਣ ਦਾ ਕੋਈ ਫਾਇਦਾ ਨਹੀਂ, 25-30 ਲੱਖ ਲਾ ਕੇ ਜੇਕਰ ਤੁਸੀਂ ਕੈਨੇਡਾ ਆਣਾ, ਇਹ ਤੋਂ ਚੰਗਾ ਇੰਡੀਆ ਬਹਿ ਕੇ ਕੋਈ ਨਾ ਕੋਈ ਕੰਮਕਾਰ ਖੋਲ੍ਹ ਲਓ।
ਜੀ ਬਿਲਕੁਲ।
ਅਮਰੀਕਾ ਨੇ ਇਸ ਸਾਲ ਠੱਲ ਪਾਤੀ ਕਿ ਇੱਕ ਵਾਰ ਤਾਂ ਜਿਹੜੇ ਜਹਾਜ਼ ਵਾਪਸ ਆਏ ਆ ਤੇ ਮੁੜ ਕੇ ਕਿਸੇ ਦਾ ਦਿਲ ਨਹੀਂ ਕੀਤਾ ਕਿ ਜਹਾਜ਼ ਵੱਲ ਤੱਕ ਲਈਏ ਕਿ ਬਈ ਅਮਰੀਕਾ ਜਾਣਾ ਹੈਗਾ। ਤੇ ਇਹ ਰੋਜ਼ ਨਿੱਤ ਨਵੀਂ ਨਿਊਜ਼ ਟਰੰਪ ਸਾਹਿਬ ਦਿੰਦੇ ਆ, ਕਦੇ ਟੈਰਿਫ ਨੂੰ ਲੈ ਕੇ, ਕਦੇ ਟੂਰਿਸਟ ਨੂੰ ਲੈ ਕੇ, ਕਦੇ ਕਿਸੇ ਚੀਜ਼ ਨੂੰ ਲੈ ਕੇ। ਸੋ ਲੋਕਾਂ ਦਾ ਟੈਕਨੀਕਲੀ ਅਮਰੀਕਾ ਤੋਂ ਇਸ ਟਾਈਮ ਯਕੀਨ ਜਿਹਾ ਉੱਠਦਾ ਪਿਆ। ਸੋ ਇੱਥੇ ਨਾ ਥੋੜੀ ਰਿਸਰਚ ਕੀਤੀ ਆਪਾਂ ਕਿ ਬਈ ਨਾ ਕੈਨੇਡਾ ਵੱਲ ਬੱਚਾ ਮੂੰਹ ਕਰਦਾ ਪਿਆ, ਨਾ ਅਮਰੀਕਾ ਵੱਲ ਕਰਦਾ ਪਿਆ। ਜੇ ਬੱਚਾ ਯੂਕੇ ਜਾਂਦਾ ਵੀ ਹੈਗਾ ਤੇ ਉੱਥੇ ਕੀ ਹੁੰਦਾ ਕਿ ਬੱਚੇ ਨੂੰ ਅਗੇਨ ਥੋੜੀ ਸਟਰਗਲ ਆਉਂਦੀ ਹੈ। ਤੇ ਆਸਟ੍ਰੇਲੀਆ ਇਕਲੌਤੀ ਕੰਟਰੀ ਰਹਿ ਗਈ ਜਿੱਥੇ ਬੱਚਾ ਕਹਿੰਦਾ ਯਾਰ ਭਾਜੀ ਚਾਰ ਪੈਸੇ ਮੈਂ ਕਮਾ ਲੈਂਦਾ। ਬਟ ਆਸਟ੍ਰੇਲੀਆ ਦੀ ਜੇਕਰ ਮੈਂ ਗੱਲ ਕਰ ਲਾਂ, ਐਡਮਿਸ਼ਨ ਤੇ ਵੀਜ਼ਾਸ ਨੂੰ ਲੈ ਕੇ ਬਹੁਤ ਸਖਤਾਈ ਚੱਲਦੀ ਹੈ, ਜਿਸ ਕਰਕੇ ਆਪਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਕਿ ਬਈ ਇੱਕ ਆਪਸ਼ਨ ਇਹੋ ਜਿਹੀ ਲੈ ਕੇ ਆਈਏ ਜਿਹਦੇ ਵਿੱਚ ਬੱਚੇ ਨੂੰ ਨਾਲ ਕੰਮ ਵੀ ਕਰੇ, ਨਾਲ ਵਧੀਆ ਚਾਰ ਪੈਸੇ ਕਮਾ ਲਵੇ। ਸੋ ਥੋੜੀ ਜਿਹੀ ਰਿਸਰਚ ਕਰਨ ਤੋਂ ਬਾਅਦ ਆਪਸ਼ਨ ਆਈ ਕੰਟਰੀ ਜਿਹੜੀ ਆਪਾਂ ਵੈਸੇ ਕਹਿੰਦੇ ਆ ਦੁਨੀਆ ਦੀ ਸਭ ਤੋਂ ਸੋਹਣੀ ਕੰਟਰੀ ਹੈ ਕਿ ਜਦੋਂ
ਸੋਹਣੀ ਦੇ ਨਾਲ ਇੱਕ ਹੋਰ ਚੀਜ਼ ਵੀ ਮੈਂਸ਼ਨ ਕਰਨਾ, ਸਭ ਤੋਂ ਮਹਿੰਗੀ ਕੰਟਰੀ ਵੀ ਸ਼ਾਇਦ Switzerland ਹੀ ਹੈ।
ਭਾਜੀ ਦੇਖੋ, ਜਦੋਂ ਚੀਜ਼ ਸੋਹਣੀ ਹੈ ਨਾ ਤੇ ਮਹਿੰਗੀ ਹੋਣੀ ਹੋਣੀ ਹੈ। ਇਹ ਤਾਂ ਵੀ ਜਵਾਬ ਤੁਹਾਨੂੰ ਦੇਣ ਲੱਗਿਆ। ਹੁਣ ਜਦੋਂ ਵੀ ਕੋਈ ਵੀ ਨਵਾਂ ਵਿਆਹ ਜੋੜੇ ਦਾ ਹੁੰਦਾ ਨਾ, ਤੇ ਜੇ ਉਹ ਹਨੀਮੂਨ ਦੀ ਗੱਲ ਕਰਦੇ ਕਿੱਥੇ ਜਾਣਾ ਜੀ, ਭਾਜੀ Switzerland ਤੇ ਇੱਕ ਵਾਰ ਜਾਣਾ ਹੀ ਹੈ, ਕਿਉਂਕਿ ਦੁਨੀਆ ਦਾ ਸਵਰਗ ਵੀ ਕਹਿੰਦੇ ਹੈਗੇ ਆਪਾਂ ਨੂੰ। ਹੁਣ ਕੰਟਰੀ ਦੀ ਗੱਲ ਕਰਦਾ, ਕੀ ਬੱਚਾ ਉੱਥੇ ਜਾ ਕੇ ਕਰ ਸਕਦਾ, ਕੀ ਪ੍ਰੋਫਾਈਲ ਚਾਹੀਦੀ ਆ, ਉਹ ਡਿਟੇਲ 'ਚ ਦੱਸ ਦਿੰਦਾ ਹੈਗਾ। Switzerland 'ਚ ਆਪਸ਼ਨ ਸਾਡੇ ਕੋਲ ਹੈਗੀ, ਬੱਚਾ ਉੱਥੇ ਜਾ ਕੇ ਹੌਸਪਿਟੈਲਿਟੀ ਡਿਗਰੀ ਪੜ੍ਹ ਸਕਦਾ। ਹੁਣ Switzerland ਭਾਜੀ ਟੂਰਿਸਟ ਕੰਟਰੀ ਆ, ਪੂਰੇ ਵਰਲਡ ਤੋਂ ਲੋਕੀ ਉੱਥੇ ਘੁੰਮਣ ਫਿਰਨ ਆਉਂਦੇ ਆ, ਜਿਸ ਕਰਕੇ ਉੱਥੇ ਹੌਸਪਿਟੈਲਿਟੀ ਇੰਡਸਟਰੀ ਬਹੁਤ ਜ਼ਿਆਦਾ ਬੂਮ ਦੇ ਵਿੱਚ ਹੈਗੀ ਆ। ਹੁਣ ਜਿਹੜਾ ਕੋਰਸ ਆਪਾਂ ਲੈ ਕੇ ਆ ਰਹੇ ਹਾਂ, that is hospitality degree ਆ। ਉਹ 'ਚ ਬੈਚਲਰ ਡਿਗਰੀ ਵੀ ਹੈ, ਮਾਸਟਰਸ ਡਿਗਰੀ ਵੀ ਹੈ। ਬੈਚਲਰ ਡਿਗਰੀ 3 ਸਾਲ ਦੀ ਹੈ, ਮਾਸਟਰਸ 1 ਸਾਲ ਦੀ ਵੀ ਹੈਗੀ ਆ ਤੇ 2 ਸਾਲ ਦੀ ਵੀ ਹੈਗੀ ਆ। 12ਵੀਂ ਪਾਸ ਬੱਚਾ ਹੈਗਾ, 4-5 ਸਾਲ ਦਾ ਗੈਪ ਵੀ ਜੇਕਰ ਹੈਗਾ, ਆਈਲੈਟਸ 5.5 ਬੈਂਡ ਆ ਜਾਂ ਟੋਫਲ ਕੀਤੀ ਹੈ, ਉਹ ਬੜੇ ਵਧੀਆ ਤਰੀਕੇ ਨਾਲ Switzerland ਜਾ ਕੇ ਪੜ੍ਹ ਸਕਦਾ। ਗ੍ਰੈਜੂਏਸ਼ਨ ਕੀਤੀ ਹੈ, 7-8 ਸਾਲ ਦਾ ਵੀ ਗੈਪ ਹੈਗਾ, ਆਇਲਸ ਓਵਰਆਲ 6 ਬੈਂਡ ਚਾਹੀਦੇ ਜਾਂ ਟੋਫਲ ਕੀਤੀ ਹੋਵੇ ਇਕੁਇਵਲੈਂਟ ਦੇ ਵਿੱਚ, ਉਹ ਵੀ Switzerland ਬੜੇ ਆਰਾਮ ਨਾਲ ਜਾ ਕੇ ਪੜ੍ਹ ਸਕਦਾ। ਹੁਣ ਇੱਥੇ ਭਾਜੀ ਕੀ ਹੈ ਕਿ ਜਿਵੇਂ ਮੈਂ ਗੱਲ ਕੀਤੀ, ਬੈਚਲਰ ਡਿਗਰੀ 3 ਸਾਲ ਦੀ ਹੈ, ਉਹ ਬੱਚੇ ਕੋਲ ਆਪਸ਼ਨ ਹੈ ਕਿ ਉਹ ਜੇਕਰ ਉਹ ਕਹਿੰਦਾ ਮੈਂ ਡਿਗਰੀ ਪੂਰੀ ਕਰਨੀ ਹੈ, ਉਹ ਡਿਗਰੀ ਪੂਰੀ ਕਰ ਲੇ। ਜੇ ਕਹਿੰਦਾ ਮੈਂ ਡਿਗਰੀ ਨਹੀਂ ਕਰਨੀ, ਉਹ 1 ਸਾਲ ਦਾ ਡਿਪਲੋਮਾ ਵੀ ਕਰ ਸਕਦਾ, 2 ਸਾਲ ਦਾ ਐਡਵਾਂਸ ਡਿਪਲੋਮਾ ਵੀ ਕਰ ਸਕਦਾ, ਪਲੱਸ 3 ਸਾਲ 'ਚ ਆਪਣੀ ਬੈਚਲਰ ਡਿਗਰੀ ਪੂਰੀ ਕਰ ਸਕਦਾ। ਕਹਿੰਦਾ ਜੀ ਮੈਂ 1 ਸਾਲ ਪੜ੍ਹ ਕੇ ਐਗਜ਼ਿਟ ਲੈਣਾ, ਉਹਨੂੰ ਡਿਪਲੋਮਾ ਮਿਲ ਜਾਏਗਾ।
ਐਗਜ਼ਿਟ ਮੀਨ?
ਕਿ ਜੇਕਰ ਮੈਂ ਕਹਿੰਦਾ ਨਾ ਕਿ ਮੈਂ ਡਿਗਰੀ ਪੂਰੀ ਨਹੀਂ ਕਰਨੀ, ਮੈਂ 1 ਸਾਲ ਹੀ ਪੜ੍ਹ ਕੇ ਛੱਡਣਾ ਚਾਹੁੰਦਾ, ਤੇ ਮੈਨੂੰ ਡਿਪਲੋਮਾ ਸਰਟੀਫਿਕੇਟ ਮਿਲ ਜਾਏਗਾ।
Switzerland 'ਚ?
ਰਹੇਗਾ, ਓਕੇ। ਪੜ੍ਹਿਆ ਭਾਜੀ Switzerland 'ਚ ਆ। ਹੁਣ ਇੱਥੇ ਕੀ ਆ ਕਿ ਜਿਵੇਂ ਮੈਂ ਗੱਲ ਕੀਤੀ, ਇੰਟਰਨਸ਼ਿਪ ਹੈਗੀ ਆ। ਹੁਣ ਇਹ ਗਾਰੰਟੀਡ ਐਂਡ ਪੇਡ ਇੰਟਰਨਸ਼ਿਪ ਹੈ।
Guaranteed and paid.
Guaranteed and paid internship.
Sure ਨਾ, ਦੇਖ ਲਓ, ਕਿਉਂਕਿ ਹੋਇਆ ਕੀ ਸੀ, ਜਦੋਂ ਕੈਨੇਡਾ ਅਮਰੀਕਾ ਭੇਜਿਆ ਸੀ ਉਦੋਂ ਵੀ ਇਹ ਗੱਲਾਂ ਹੋਈਆਂ ਸੀ, ਲੇਕਿਨ ਉੱਥੇ ਜਾ ਕੇ ਦਿੱਕਤ ਆਈ, ਜਿਵੇਂ ਟਰੰਪ ਸਾਹਿਬ ਨੇ ਕਰ ਦਿੱਤਾ ਜਾਂ ਕੈਨੇਡਾ ਦੇ ਵਿੱਚ ਜੋ ਹਾਲਾਤ ਹੋਏ। ਇਸ ਕਰਕੇ ਗਾਰੰਟੀ ਐਂਡ ਪੇਡ ਜਿਹੜੀ ਗੱਲ ਕਰ ਰਹੇ ਹੋ, ਉਹ ਤੁਸੀਂ ਪੂਰੀ ਦੱਸ ਦਿਓ ਇੱਕ ਵਾਰੀ।
ਭਾਜੀ, ਕੈਨੇਡਾ ਜਾਂ ਅਮਰੀਕਾ 'ਚ ਬੱਚੇ ਨੂੰ ਇੰਟਰਨਸ਼ਿਪ ਨਹੀਂ ਮਿਲਦੀ ਸੀਗੀ। ਬੱਚਾ ਜਾਂਦਾ ਉੱਥੇ, ਉਹਨੂੰ ਪਾਰਟ ਟਾਈਮ ਕੰਮ ਦੀ ਪਰਮਿਸ਼ਨ ਮਿਲਦੀ ਆ, ਉਹਨੇ ਕੰਮ ਕਾਰ ਆਪ ਲੱਭਣਾ ਹੁੰਦਾ। ਠੀਕ ਹੈ। ਇੱਥੇ ਕੀ ਹੈ ਕਿ ਬੱਚੇ ਨੇ ਪਹਿਲਾਂ 6 ਮਹੀਨੇ ਪੜ੍ਹਨਾ। ਹੁਣ ਜਿਹੜੇ ਕਾਲਜ 'ਚ ਉਹ ਪੜ੍ਹੇਗਾ, ਉਹ ਕਾਲਜ ਨੇ ਹੀ ਉਹਨੂੰ ਕਿਸੇ ਹੋਟਲ ਦੇ ਵਿੱਚ ਜੌਬ ਲਵਾ ਕੇ ਦੇਣੀ ਹੈ, which is guaranteed and paid internship ਹੈ। ਹੁਣ ਜਿਹੜੀ ਮੈਂ ਗੱਲ ਕੀਤੀ, 6 ਮਹੀਨੇ ਬੱਚੇ ਨੇ ਪਹਿਲੇ 6 ਮਹੀਨੇ ਪੜ੍ਹਨਾ, ਲੀਗਲੀ ਬੱਚਾ ਪਹਿਲੇ 6 ਮਹੀਨੇ ਉੱਥੇ ਕੰਮ ਨਹੀਂ ਕਰ ਸਕਦਾ ਪਾਰਟ ਟਾਈਮ।
ਬਿਲਕੁਲ, ਇਹ ਕਲੀਅਰ ਹੈ ਕਿ ਕੰਮ ਨਹੀਂ ਕਰ ਸਕਦਾ।
ਲੀਗਲੀ ਉੱਥੇ ਕੰਮ ਨਹੀਂ ਕਰ ਸਕਦਾ, ਠੀਕ ਹੈ। ਹੁਣ ਜਿਹੜੀ ਤੁਸੀਂ ਗੱਲ ਕੀਤੀ ਮਹਿੰਗੀ ਕੰਟਰੀ ਹੈ, ਹੁਣ ਇਹਦਾ ਵੀ ਭਾਜੀ ਕੰਪੈਰੀਜ਼ਨ ਲੈ ਲੈਂਦੇ ਹੈਗੇ। ਅੱਜ ਤੱਕ ਬੱਚੇ ਜਾਂਦੇ ਸੀ ਅਮਰੀਕਾ, ਕੈਨੇਡਾ, ਯੂਕੇ ਤੇ ਆਸਟ੍ਰੇਲੀਆ। ਭਾਜੀ, ਕੈਨੇਡਾ ਦਾ 1 ਸਾਲ ਦਾ ਰਹਿਣ ਦਾ ਖਰਚਾ ਹੈਗਾ $20,000, ਜਿਹੜਾ ਬੱਚਾ GIC ਪੇ ਕਰਦਾ। ਕਨਵਰਟ ਕਰੋ ਮਾੜਾ ਜਿਹਾ ਇੰਡੀਆ ਦੀ ਕਰੰਸੀ 'ਚ, ਤਕਰੀਬਨ 13 ਲੱਖ ਬਣ ਗਿਆ। ਕਿ ਲੱਖ ਸਵਾ ਲੱਖ ਖਰਚਾ ਮਹੀਨੇ ਦਾ ਬੱਚੇ ਦਾ ਉੱਥੇ ਆ ਗਿਆ ਰਹਿਣ ਦਾ, ਖਾਣ ਪੀਣ ਦਾ। ਆਓ ਆਸਟ੍ਰੇਲੀਆ ਦੇ ਵਿੱਚ, $30,000 ਉੱਥੇ ਸਾਲ ਦਾ ਰਹਿਣ ਦਾ ਖਰਚਾ ਜਿਹੜਾ ਬੱਚੇ ਨੂੰ ਸ਼ੋਅ ਕਰਨਾ ਹੁੰਦਾ, ਵਿਚ ਮੀਨ ਉੱਥੇ ਲਿਵਿੰਗ ਐਕਸਪੈਂਸਸ $30,000 ਸਾਲ ਦੇ ਹੈ, ਤਕਰੀਬਨ 16 ਤੋਂ ਲੈ ਕੇ 17 ਲੱਖ ਰੁਪਈਆ। ਯੂਕੇ ਵਿੱਚ ਆ ਜਾਓ ਭਾਜੀ, ਉੱਥੇ ਤਕਰੀਬਨ 13 ਤੋਂ ਲੈ ਕੇ 14,000 ਪਾਉਂਡ ਸਾਲ ਦਾ ਰਹਿਣ ਦਾ ਖਰਚਾ, ਤਕਰੀਬਨ 13-14 ਲੱਖ ਰੁਪਈਆ। ਵਾਈਸਾ ਵਰਸਾ ਆ ਜਾਓ ਯੂਐਸ ਦੇ ਵਿੱਚ, ਉੱਥੇ ਵੀ ਤਕਰੀਬਨ 16 ਤੋਂ ਲੈ ਕੇ 20,000 ਡਾਲਰ ਸਾਲ ਦਾ ਰਹਿਣ ਦਾ ਖਰਚਾ, ਵਿਚ is again 15 lakh ਬਣ ਗਿਆ। Switzerland 'ਚ ਜੇ ਮੈਂ ਕਹਾਂ ਲੱਖ ਰੁਪਈਆ ਮੇਰਾ ਖਰਚਾ ਮਹੀਨੇ ਦਾ ਭਾਜੀ ਹੈਗਾ ਰਹਿਣ ਦਾ, ਤੇ ਜੇਕਰ ਮੈਂ ਪਹਿਲੇ 6 ਮਹੀਨੇ ਕੰਮ ਕੀ ਸਟੱਡੀ ਕੀਤੀ ਤੇ 6 ਮਹੀਨੇ ਮੈਂ ਰਹੂੰਗਾ, ਮੇਰਾ 6 ਲੱਖ ਰੁਪਈਆ ਖਰਚਾ ਆ ਗਿਆ। ਅਗੇ ਜਿਹੜੇ ਪਹਿਲੇ 6 ਮਹੀਨੇ ਮੈਂ ਸਟੱਡੀ ਕੀਤੀ, ਪਲੱਸ ਜੇ 6 ਮਹੀਨੇ ਮੈਂ ਉੱਥੇ ਕੰਮ ਕਾਰ ਨਹੀਂ ਕੀਤਾ ਜਾਂ ਮੈਂ ਉੱਥੇ ਸਟੇ ਕੀਤਾ, ਮੇਰਾ ਸਾਲ ਦੀ ਫੀਸ ਹੈਗੀ 12 ਤੋਂ ਲੈ ਕੇ 13 ਲੱਖ ਰੁਪਈਆ। ਤੇ ਮੇਰਾ 6 ਮਹੀਨੇ ਖਰਚਾ ਆ ਗਿਆ 6 ਲੱਖ ਰੁਪਈਆ ਖੁੱਲ੍ਹਾ ਡੁੱਲਾ ਚ। ਤਕਰੀਬਨ ਮੈਂ ਖਰਚਾ 18 ਤੋਂ ਲੈ ਕੇ 19 ਲੱਖ ਰੁਪਈਆ ਪੂਰੇ 6 ਮਹੀਨੇ ਦੇ ਵਿੱਚ। ਜਿਹੜੇ ਅਗਲੇ 6 ਮਹੀਨੇ ਹੈ, ਉੱਥੇ ਮੇਰਾ ਖਰਚਾ ਦੁਆਨੀ ਵੀ ਨਹੀਂ ਆਣਾ, ਚੁਆਨੀ ਵੀ ਨਹੀਂ ਆਣਾ।
ਕਿਸ ਤਰ੍ਹਾਂ? ਉਹੀ ਪੇਡ?
ਭਾਜੀ, ਪੇਡ ਇੰਟਰਨਸ਼ਿਪ ਹੈ। ਜੇ ਮੈਂ ਹੋਟਲ ਦੇ ਵਿੱਚ ਜੌਬ ਕਰਦਾ ਪਿਆ, ਮੇਰਾ ਖਾਣਾ ਪੀਣਾ ਤੇ ਰਹਿਣਾ ਹੋਟਲ 'ਚ ਫ੍ਰੀ ਆਫ ਕਾਸਟ ਹੈ।
ਪਹਿਲਾਂ ਇਹ ਹੋ ਗਿਆ ਫ੍ਰੀ।
ਫ੍ਰੀ ਆਫ ਕਾਸਟ ਹੈ। ਉਸ ਤੋਂ ਬਾਅਦ ਜਿਹੜੀ ਮੈਨੂੰ ਇੰਟਰਨਸ਼ਿਪ ਲੱਗਣੀ ਹੈ, ਪੇਡ ਇੰਟਰਨਸ਼ਿਪ ਹੈ, ਜਿਹੜੀ ਬੇਅਰ ਮਿਨੀਮਮ ਉੱਥੇ ਪੈਕੇਜ ਮਿਲੇਗਾ ਮਹੀਨੇ ਦਾ, ਉਹ ਹੈਗਾ 2250 CHF।
2250 ਸਵਿਸ ਫਰੈਂਕ ਮੈਂ ਮਹੀਨੇ ਦਾ ਕਮਾਵਾਂਗਾ, ਸਿਰਫ ਜਿਹੜੀ ਮੇਰੀ ਸੈਲਰੀ ਹੋਣੀ ਆ।
Indian currency?
ਭਾਜੀ, 105 ਰੁਪਈਆ ਰੇਟ ਚੱਲਦਾ ਪਿਆ ਸਵਿਸ ਫਰੈਂਕ ਦਾ, ਸੋ ਤਕਰੀਬਨ ਤਕਰੀਬਨ 2.5 ਲੱਖ ਰੁਪਏ ਬਣ ਗਿਆ। ਇਹ ਤੋਂ ਇਲਾਵਾ Switzerland ਉਹ ਕੰਟਰੀ ਹੈ ਜਿਹਦੇ ਵਿੱਚ ਜੇਕਰ ਤੁਸੀਂ ਹਸਪਿਟੈਲਿਟੀ ਇੰਡਸਟਰੀ 'ਚ ਕੰਮ ਕਰ ਰਹੇ ਹੋ, ਜੇ ਕੋਈ ਗੈਸਟ ਆ ਗਿਆ, ਉਹ ਤੁਹਾਨੂੰ ਬਿਨਾਂ ਟਿਪ ਦਿੱਤੇ ਉੱਠਦਾ ਨਹੀਂ ਹੈਗਾ ਉੱਥੋਂ। ਉਹਨੂੰ ਉੱਥੇ ਉਹ ਬੜਾ ਰਿਊਡ ਮੰਨਦੇ ਆ। ਸੋ ਜੇਕਰ ਮੈਂ ਉੱਥੇ ਕੰਮ ਕਰ ਰਿਹਾ, ਮੈਂ ਮਹੀਨਾ ਕੰਮ ਕੀਤਾ, ਮੈਨੂੰ ਐਵਰੇਜ ਜਿਹੜੀ ਟਿਪ ਮਿਲਦੀ ਹੈ ਭਾਜੀ, 1000 ਤੋਂ ਲੈ ਕੇ 1500 CHF ਮਿਲ ਜਾਂਦੀ ਹੈ।
ਟਿਪ 'ਚ ਤਾਂ ਥੋੜਾ ਜਿਹਾ ਮੈਂ ਤੁਹਾਨੂੰ ਸ਼ਾਇਦ ਡਿਫਰ ਕਰਾਂਗਾ, ਕਿਉਂਕਿ ਜੋ ਮੈਂ ਦੇਖਿਆ ਕੈਨੇਡਾ 'ਚ ਟਿਪ ਜਿਹੜੀ ਉਹ ਸ਼ਾਇਦ ਹੋਟਲ ਵਾਲੇ ਲੈ ਜਾਂਦੇ ਨੇ, ਉਹ ਬਾਅਦ 'ਚ ਡਿਵਾਈਡ ਕਰਦੇ, ਉਹ ਸ਼ਾਇਦ ਘਟ ਜਾਂਦੀ। ਚਲੋ ਆਪਾਂ ਇਸ ਇਸ਼ੂ ਨੂੰ ਨਹੀਂ ਕਰਦੇ, ਪਰ ਸ਼ਾਇਦ ਟਿਪ ਮੈਨੂੰ ਲੱਗਦਾ ਹੈ ਕਿ ਟਿਪ ਡਿਵਾਈਡ ਹੁੰਦੀ ਹੈ।
ਨਹੀਂ ਭਾਜੀ, ਜੈਸੇ ਜਿਹੜਾ ਬੰਦਾ ਉੱਥੇ ਕੰਮ ਕਰਦਾ ਪਿਆ, ਜਿਹੜਾ ਉੱਥੇ ਰੈਸਟੋਰੈਂਟ 'ਚ ਕੰਮ ਕਰਦਾ ਪਿਆ, ਜਿਹੜੇ ਗੈਸਟ ਨੂੰ ਉਹਨੇ ਸਰਵ ਕੀਤਾ, ਜੋ ਟਿਪ ਮਿਲਣੀ ਉਹ ਬੱਚੇ ਦੀ ਹੈ।
ਨਹੀਂ, ਮਿਲਦੀ ਹੈ, ਪਰ ਉਹ ਜਾ ਕੇ ਉਹਦੇ ਪੈ ਜਾਂਦੀ, ਉਹਨਾਂ ਦੀ ਇਕੱਠੀ ਹੋ ਜਾਂਦੀ।
ਨਹੀਂ, ਉਹਦੀ ਆਪਣੀ ਹੈ ਭਾਜੀ, ਇੱਥੇ ਕੋਈ ਸ਼ੇਅਰਿੰਗ ਨਹੀਂ ਹੈਗਾ, ਉਹਦੀ ਆਪਣੀ ਹੈਗੀ ਹੈ। ਕੋਈ ਸ਼ੇਅਰਿੰਗ ਨਹੀਂ, ਉਹਦੀ ਆਪਣੀ ਹੈਗੀ ਹੈ। ਸੋ ਤਕਰੀਬਨ 1200, 1500 ਜਾਂ 1800 ਜਿਹੜੇ CHF ਹੈ, ਉਹ ਬੱਚਾ ਟਿਪ ਦੇ ਵੀ ਕਮਾ ਲੈਂਦਾ।
ਮਤਲਬ 1.5 ਲੱਖ ਰੁਪਏ ਦੇ ਕਰੀਬ ਹੋ ਗਏ।
ਭਾਜੀ, 2200 CHF salary ਹੋ ਗਈ, ਤੇ ਜੇ ਮੈਂ ਕਹਾਂ ਭਾਜੀ 1200 CHF ਉਹਦੇ ਟਿਪ ਵੀ ਹੈਗੀ ਹੈ, 2200 ਤੇ 12 34 3500 CHF ਹੋ ਗਿਆ, ਵਿੱਚ ਤਕਰੀਬਨ 3.5 ਤੋਂ ਲੈ ਕੇ 4 ਲੱਖ ਰੁਪਈਆ ਬੱਚਾ ਮਹੀਨੇ ਦਾ ਕਮਾ ਲੈਂਦਾ। ਹੁਣ ਜਿਹੜੇ ਮੈਂ ਪਹਿਲੇ 6 ਮਹੀਨੇ ਉੱਥੇ ਸਟੱਡੀ ਕੀਤੀ ਪਲੱਸ ਰਿਹਾ, ਮੇਰਾ ਖਰਚਾ ਆਇਆ 18 ਤੋਂ ਲੈ ਕੇ 19 ਲੱਖ ਰੁਪਈਆ, ਤੇ ਜੇ ਮੈਂ ਇੱਥੇ 3.5 ਤੋਂ 4 ਲੱਖ ਰੁਪਈਆ ਅਗਲੇ 6 ਮਹੀਨੇ ਕਮਾਨਾ ਪਿਆ, ਤਕਰੀਬਨ 22 ਤੋਂ ਲੈ ਕੇ 24 ਲੱਖ ਰੁਪਈਆ ਮੈਂ 6 ਮਹੀਨੇ 'ਚ ਪੈਸੇ ਕਮਾ ਵੀ ਲਏ ਆ। ਹੁਣ ਕਰੋ ਹਾਂ ਮਾੜਾ ਜਿਹਾ ਕੰਪੈਰੀਜ਼ਨ, ਦੁਨੀਆ ਦੀ ਕਿਹੜੀ ਕੰਟਰੀ ਇਸ ਟਾਈਮ ਹੈਗੀ ਆ ਜਿਹੜੀ ਕਹਿੰਦੀ ਬੱਚਾ ਇੱਕ ਸਾਲ 'ਚ ਉੱਥੇ ਆਪਣੇ ਸਾਲ ਦੀ ਫੀਸ ਤੇ ਸਾਲ ਦੇ ਰਹਿਣ ਦੇ ਖਰਚੇ ਵੀ ਕੱਢ ਲਵੇ?
ਤੇ ਪਹਿਲਾਂ ਫਿਰ ਕਿਉਂ ਨਹੀਂ ਸੀ ਕੈਨੇਡਾ ਅਮਰੀਕਾ ਤੋਂ ਪਹਿਲਾਂ ਇਹ ਵਾਲੀ?
ਭਾਜੀ ਦੇਖੋ, ਆਪਸ਼ਨਾਂ ਬਹੁਤ ਹੁੰਦੀਆਂ, ਬਟ ਇੱਕ ਹੁੰਦਾ ਨਾ ਜਦੋਂ ਰਸ਼ ਪਿਆ ਸਾਰੇ ਬੰਨੇ, ਸਭ ਕੁਝ ਹੁੰਦਾ ਪਿਆ, ਵੀਜ਼ੇ ਲੱਗਦੇ ਪਏ ਆ, ਬੰਦਾ ਪਰਵਾਹ ਨਹੀਂ ਮਾਰਦਾ, ਨਵੀਂ ਓਪਰਚੁਨਿਟੀ ਐਕਸਪਲੋਰ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਸਾਡੇ ਨਾਲ ਵੀ ਸੇਮ ਸੀ ਭਾਜੀ, ਬੱਚਾ ਆਇਆ, ਭਾਜੀ ਕੈਨੇਡਾ ਭੇਜੋ ਜੀ, ਕਿਉਂਕਿ ਇੱਕ ਲਹਿਰ ਸੀ ਕੈਨੇਡਾ ਦੀ, ਉਹ ਸਾਰੇ ਕੈਨੇਡਾ ਸੀਗੇ। ਫਿਰ ਲਹਿਰ ਆਈ ਯੂਕੇ ਦੀ, ਸਾਰੇ ਯੂਕੇ। ਫਿਰ ਲਹਿਰ ਆਈ ਅਮਰੀਕਾ ਦੀ, ਸਾਰੇ ਅਮਰੀਕਾ। ਹੁਣ ਜਦੋਂ ਹਰ ਬੰਨੇ ਸਖਤਾਈ ਸ਼ੁਰੂ ਹੋ ਗਈ, ਬੱਚਾ ਵੀ ਨਵੀਂ ਆਪਸ਼ਨ ਲੱਭਦਾ ਪਿਆ, ਸਾਨੂੰ ਵੀ ਲੱਭਣੀ ਪੈਣੀ ਆ ਕਿ ਬਈ ਬੱਚੇ ਨੇ ਤਾਂ ਬਾਹਰ ਜਾਣਾ ਹੀ ਹੈ। ਹੁਣ ਜਿਹਨੇ ਲੱਖਾਂ, ਭਾਜੀ ਟੈਕਨੀਕਲੀ ਨਾ ਮੈਂ ਕੱਲ ਡਿਸਕਸ ਕਰਦਾ ਸੀ ਕਿਸੇ ਨਾਲ, ਹਰ ਸਾਲ ਪੰਜਾਬ ਤੋਂ ਤਕਰੀਬਨ 3 ਤੋਂ 4 ਲੱਖ ਬੱਚਾ 12ਵੀਂ ਕਰਦਾ। ਪਹਿਲਾਂ ਹੀ 3-4 ਲੱਖ ਵਿੱਚੋਂ ਤਕਰੀਬਨ 2-2.5 ਲੱਖ ਬੱਚਾ ਬਾਹਰ ਜਾਂਦਾ ਸੀ। ਇਸ ਟਾਈਮ ਕੀ ਆ, ਬਹੁਤ ਸਾਰੇ ਲੋਕੀ ਦਾਅਵਾ ਇਹ ਵੀ ਕਰਦੇ, ਮੈਂ ਸੋਸ਼ਲ ਮੀਡੀਆ 'ਤੇ ਸੁਣਿਆ ਭਾਜੀ, ਪਲੀਜ਼ ਕੋਈ ਗੁੱਸਾ ਨਾ ਕਰੀਂ ਮੇਰੀ ਗੱਲ ਦਾ।
ਨਹੀਂ।
ਪਿਛਲੇ ਸਾਲ 2 ਸਾਲ ਤੋਂ ਨਾ ਇਮੀਗ੍ਰੇਸ਼ਨ ਦੇ ਉੱਪਰ ਬੜੇ ਲੋਕਾਂ ਨੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕੀਤੀ ਹੈ। ਸਰਕਾਰ ਨੇ ਵੀ ਕੀਤੀ ਹੈ ਤੇ ਬੜੇ ਲੋਕਾਂ ਨੇ ਵੀ ਕੀਤੀ ਹੈ।
ਧੋਖਾ ਜੋ ਲੋਕਾਂ ਨਾਲ ਹੋਇਆ ਜੀ।
ਬੜੇ ਲੋਕਾਂ ਦਾ ਧੋਖਾ ਵੀ ਹੋਇਆ ਤੇ ਬੜੇ ਲੋਕਾਂ ਨੇ ਇਹ ਧਰਨੇ ਵੀ ਲਾਏ ਸੀਗੇ ਤੇ ਬੜੇ ਲੋਕਾਂ ਨੇ ਸਟੈਂਡ ਵੀ ਲਿੱਤਾ ਸੀਗਾ ਕਿ ਬਈ ਇਹ ਕੰਮ ਕਾਰ ਬੰਦ ਕਰੋ, ਠੱਗੀ ਠੋਰੀ ਦਾ ਕੰਮ ਬੰਦ ਕਰੋ। ਤੇ ਮੈਂ ਨਾ ਪਿਛਲੇ ਹਫਤੇ 10 ਦਿਨ ਪਹਿਲਾਂ ਕੋਈ ਵੀਡੀਓ ਵੇਖ ਰਿਹਾ ਸੀ ਕਿਸੇ ਸ਼ਹਿਰ ਦੀ, ਉੱਥੇ ਕੋਈ ਭਾਈ ਸਾਹਿਬ ਲਾਈਵ ਹੋਏ ਸੀਗੇ ਤੇ ਵੀਡੀਓ ਪਾਤੀ ਜੀ, ਦੇਖਿਆ ਜੀ ਮੈਂ ਠੱਲ ਪਾਤੀ ਸਾਰੇ ਬੰਨੇ ਕਿ ਮੈਂ ਲੋਕਾਂ ਨੂੰ ਕਿਹਾ ਸੀ ਮੈਂ ਕਾਰੋਬਾਰ ਬੰਦ ਕਰ ਦਾਂਗਾ ਤੇ ਅੱਜ ਸਾਰੇ ਦਫ਼ਤਰ ਬੰਦ ਹੋ ਗਏ ਆ। ਤੇ ਥੱਲੇ ਭਾਜੀ ਕਮੈਂਟਰੀ ਪਤਾ ਕੀ ਆਂਦੇ ਪਏ ਸੀਗੇ? ਭਾਜੀ ਤੁਹਾਡੇ ਕਰਕੇ ਕੁਝ ਨਹੀਂ ਹੋਇਆ, ਇਹ ਹੋਇਆ ਸਰਕਾਰਾਂ ਕਰਕੇ। ਅੱਜ ਸਵੇਰੇ ਕੈਨੇਡਾ ਸਰਕਾਰ ਜਾਂ ਅਮਰੀਕਾ ਸਰਕਾਰ ਆਵਾਜ਼ ਦੇ ਦੇਵੇ ਨਾ ਭਈ ਆਜੋ, ਵੀਜ਼ੇ ਲੱਗਣੇ ਸ਼ੁਰੂ, ਵੀਜ਼ੇ ਖੁੱਲ ਗਏ, ਉਹ ਜਿੰਨਾ ਬੱਚਾ ਇੱਥੇ ਬੈਠਾ ਭਾਜੀ ਸਾਰਾ ਬਾਹਰ ਜਾਏਗਾ।
ਸੋ ਗੱਲ ਭਾਜੀ ਹੁੰਦੀ ਹੈ ਕਿਸੇ ਕੰਟਰੀ ਵੱਲੋਂ, ਸਖਤਾਈ ਕੰਟਰੀ ਕਰਦੀ ਆ, ਟਿਲ ਵੀ ਕੰਟਰੀ ਦਿੰਦੀ ਹੈ।
ਜੀ।
ਜਦੋਂ ਲਹਿਰ ਚੱਲੀ ਨਾ ਭਾਜੀ ਕੈਨੇਡਾ ਦੀ 2023 ਦੇ ਵਿੱਚ,
ਪਰ ਦੋਸ਼ ਤਾਂ ਇਮੀਗ੍ਰੇਸ਼ਨ ਵਾਲਿਆਂ ਤੇ ਲੱਗ ਜਾਂਦਾ ਨਾ।
ਭਾਜੀ ਲੱਗਦਾ, ਹੁਣ ਗੱਲ ਇਹ ਜਦੋਂ ਲਹਿਰ ਚੱਲੀ 2023 ਦੇ ਵਿੱਚ ਕਿ ਜਿਹੜਾ ਜੋ ਜੀ ਆਵੇ ਸੋ ਰਾਜੀ ਜਾਵੇ ਕੈਨੇਡਾ ਦਾ, ਪਤਾ ਨਹੀਂ ਭਾਜੀ ਕਿੰਨੇ ਹੀ ਬੱਚੇ ਕੈਨੇਡਾ ਗਏ, ਉਹ ਟੱਬਰ ਦਾ ਟੱਬਰ ਕੈਨੇਡਾ ਉੱਠ ਕੇ ਗਿਆ।
ਜੀ
ਉਹ ਲਹਿਰ ਸੀ ਟੂਰਿਸਟ ਵੀਜ਼ਾ ਲੈ ਕੇ ਜਾਓ ਜੀ, ਉੱਥੇ ਕਨਵਰਟ ਕਰੋ LMIA work permit ਤੇ।
ਜੀ
ਪਹਿਲਾਂ ਉੱਥੇ ਰੋਕ ਲੱਗੀ, ਠੀਕ ਹੈ, ਫਿਰ ਬਾਅਦ ਚ ਹੌਲੀ ਹੌਲੀ ਚੀਜ਼ਾਂ ਰੁਕਣੀਆਂ ਸ਼ੁਰੂ ਹੋ ਗਈਆਂ, ਟੂਰਿਸਟ ਵੀਜ਼ੇ ਬੰਦ ਹੋਏ, ਬੰਦ ਨਹੀਂ ਹੋਏ, ਬੜੇ ਘਟਾਤੇ, ਰੇਸ਼ੀਓ ਘਟ ਗਏ, ਠੀਕ ਹੈ।
ਜੀ। ਘਟਾਤੇ, ਰੇਸ਼ੋ ਘਟ ਗਈ
ਫਿਰ ਉਸ ਤੋਂ ਬਾਅਦ ਟੂਰਿਸਟ ਵੀਜ਼ਾ ਤੋਂ ਕਨਵਰਜਨ ਬੰਦ ਕਰਤੀ, ਫਿਰ ਉਸ ਤੋਂ ਬਾਅਦ ਸਟੂਡੈਂਟ ਦੇ ਉੱਪਰ ਡਿਪੈਂਡੈਂਟ ਬੰਦ ਕਰਤਾ ਕਿ ਬਈ ਹੁਣ ਸਪਾਊਸ ਨਾਲ ਨਹੀਂ ਜਾਊਗਾ, ਸਪਾਊਸ ਬਾਅਦ ਚ ਜਾਏਗਾ।
ਜੀ। ਤੇ ਕੱਲ੍ਹ ਨੂੰ ਇਹ ਕੀ ਯਕੀਨ ਹੈ ਕਿ Switzerland ਇਹ ਚੀਜ਼ਾਂ ਨਹੀਂ ਕਰੇਗਾ?
ਭਾਜੀ Switzerland 'ਚ ਸਪਾਊਸ ਅਲਾਊਡ ਨਹੀਂ ਹੈਗਾ, ਪਹਿਲੀ ਚੀਜ਼।
ਅੱਛਾ
ਇੱਥੇ ਬੱਚਾ ਇਕੱਲਾ ਪੜ੍ਹਨ ਦੇ ਲਈ ਜਾਏਗਾ, ਇਹਨੂੰ ਪੜ੍ਹਨ ਦੇ ਲਈ ਜਾ ਰਿਹਾ, ਉਹਨੂੰ ਪਹਿਲੇ 6 ਮਹੀਨੇ ਪੜ੍ਹਨਾ ਪੈਣਾ, ਇੰਟਰਨਸ਼ਿਪ ਤਦ ਲੱਗਣੀ ਹੈ ਜੇ ਪਹਿਲੇ 6 ਮਹੀਨੇ ਪੜ੍ਹੇਗਾ।
ਜੀ।
ਜੇ ਵਿੱਚ ਸਟੱਡੀ ਛੱਡਤੀ ਭਾਜੀ ਕੋਈ ਇੰਟਰਨਸ਼ਿਪ ਨਹੀਂ ਹੈਗੀ।
ਅੱਛਾ, ਇਹ ਕਲੀਅਰ ਕਰ ਦਿਓ ਦੁਬਾਰਾ ਵੀ, ਕਿਉਂਕਿ ਲੋਕ ਫਿਰ ਕੀ ਕਹਿੰਦੇ ਜੀ, ਤੁਸੀਂ 6 ਮਹੀਨੇ ਕਿਹਾ ਸੀ ਕਿ ਜਿਹੜਾ ਨਹੀਂ ਪੜ੍ਹੇਗਾ ਉਹਨੂੰ ਇੰਟਰਨ ਨਹੀਂ ਮਿਲੇਗੀ।
ਭਾਜੀ 6 ਮਹੀਨੇ ਪੜ੍ਹਾਂਗਾ ਫਿਰ ਮੈਨੂੰ ਇੰਟਰਨਸ਼ਿਪ ਲੱਗਣੀ ਹੈ, ਉਸ ਤੋਂ ਬਿਨਾਂ ਮੈਨੂੰ ਇੰਟਰਨਸ਼ਿਪ ਨਹੀਂ। ਓਕੇ, ਸਾਡੇ ਕੋਲ ਦੋ ਆਪਸ਼ਨਸ ਹੈ ਭਾਜੀ, ਦੋ ਕਾਲਜਸ ਹੈਗੇ ਆ। ਇੱਕ ਕਾਲਜ ਸਤੰਬਰ ਇਨਟੇਕ ਵਿੱਚ ਹੈਗਾ ਜਿਹੜਾ ਕਹਿੰਦਾ 6 ਮਹੀਨੇ ਪੜ੍ਹੋ, 6 ਮਹੀਨੇ ਦੀ ਇੰਟਰਨਸ਼ਿਪ ਹੈ। ਦੂਜਾ ਕਾਲਜ ਜਨਵਰੀ ਇਨਟੇਕ 'ਚ ਖੁੱਲੇਗਾ, ਉਹਦੇ 'ਚ ਕੀ ਹੈ, 2 ਮਹੀਨੇ ਪੜ੍ਹੋ, 3 ਮਹੀਨੇ ਇੰਟਰਨਸ਼ਿਪ, ਫਿਰ ਮਹੀਨੇ ਦੀ ਬ੍ਰੇਕ, ਫਿਰ 2 ਮਹੀਨੇ ਪੜ੍ਹੋ, 2 ਮਹੀਨੇ ਇੰਟਰਨਸ਼ਿਪ। ਕਿ ਟੈਕਨੀਕਲੀ 4-5 ਮਹੀਨੇ ਪੜ੍ਹਨਾ ਤੇ 6 ਮਹੀਨੇ ਮੈਂ ਕੰਮ ਕਰਨਾ।
ਅੱਛਾ, ਇਹ ਆਪਸ਼ਨ ਦਾ ਮਤਲਬ ਕੀ ਹੈ, ਥੋੜ੍ਹਾ ਜਿਹਾ ਸਮਝਾ ਦਿਓ ਇਹ ਵੀ।
ਭਾਜੀ ਦੇਖੋ ਹੁਣ ਕਾਲਜ ਟੂ ਕਾਲਜ, ਜਿਵੇਂ ਸਿੰਗਾਪੁਰ 'ਚ ਹੁੰਦਾ ਕਿ 3+3 ਹੈ, 6+6 ਹੈ ਜਾਂ 3+9 ਵੀਕ ਹੈ, ਜਿਹਨੂੰ ਆਪਾਂ ਕਹਿੰਦੇ ਕਿ ਉਹ ਉਹਨਾਂ ਨੇ ਕਰਿਕੂਲਮ ਡਿਵਾਈਡ ਕੀਤਾ ਹੋਇਆ।
ਯੈਸ, ਸਮੈਸਟਰ ਜਿਹਨੂੰ ਆਪਾਂ ਕਹਿ ਦਈਏ। ਜੀ
ਸੇਮ Switzerland ਦੇ ਵਿੱਚ ਹੈਗਾ ਕਿ ਕਾਲਜ ਦੇ ਉੱਪਰ ਡਿਪੈਂਡ ਕਰਦਾ ਉਹਦਾ ਕਰਿਕੂਲਮ ਕਿਵੇਂ ਦਾ ਹੈਗਾ। ਕਈ ਕਾਲਜ 6 ਮਹੀਨੇ ਪੜ੍ਹਾਉਂਦੇ ਆ, then 6 ਮਹੀਨੇ ਇੰਟਰਨਸ਼ਿਪ ਲਵਾਉਂਦੇ ਹੈਗੇ ਆ। ਕਈ ਕਾਲਜ ਕਹਿੰਦੇ 2 ਮਹੀਨੇ ਪੜ੍ਹ ਲਓ, 2 ਮਹੀਨੇ ਪੜ੍ਹਨ ਤੋਂ ਬਾਅਦ 3 ਮਹੀਨੇ ਤੁਸੀਂ ਇੰਟਰਨਸ਼ਿਪ ਲਓ, ਕੰਮ ਕਰੋ, ਮਹੀਨੇ ਦੀ ਬ੍ਰੇਕ ਲਓ, 6 ਮਹੀਨੇ ਪੂਰੇ ਹੋ ਗਏ, ਫਿਰ 2 ਮਹੀਨੇ ਪੜ੍ਹੋ, 2 ਮਹੀਨੇ ਇੰਟਰਨਸ਼ਿਪ ਲੈ ਲਓ, 2 ਮਹੀਨੇ ਦੀ ਬ੍ਰੇਕ ਲੈ ਲਓ।
ਜੀ ਜੀ।
ਕਿ ਟੈਕਨੀਕਲੀ ਤੁਸੀਂ 5 ਮਹੀਨੇ ਪੜ੍ਹਨਾ, 6 ਮਹੀਨੇ ਕੰਮ ਕਰਨਾ।
ਮੇਰਾ ਫਿਰ ਸਵਾਲ ਉਹੀ ਹੈ ਕਿ ਕੈਨੇਡਾ, ਅਮਰੀਕਾ, ਯੂਕੇ 'ਚ ਜੋ ਚੱਲ ਰਿਹਾ, ਕੀ Switzerland 'ਚ ਨਹੀਂ ਹੋਏਗਾ? ਇਸ ਨੂੰ ਕਿਸ ਤਰ੍ਹਾਂ ਉਹ ਲੋਕ ਵਿਸ਼ਵਾਸ ਕਿੱਦਾਂ ਕਰਨ? ਕਿਉਂਕਿ ਸਵਾਲ ਇਹੀ ਉੱਠਦਾ ਹੈ, ਤੁਹਾਡੀ ਵੀਡੀਓ ਜਿਹੜੀਆਂ ਦੇਖਦੇ ਉਹਦੇ ਥੱਲੇ ਵੀ ਇਹੀ ਸਵਾਲ ਆ ਰਹੇ ਨੇ।
ਭਾਜੀ ਦੇਖੋ, ਜਦੋਂ ਮੈਂ Switzerland ਪ੍ਰਮੋਟ ਕੀਤਾ ਨਾ, ਮੈਂ ਅੱਜ ਤੱਕ ਜ਼ਿਆਦਾ ਵੀਡੀਓਜ਼ ਨਹੀਂ ਪਾਈਆਂ ਇਹਦੀਆਂ ਆਪਣੇ ESS ਦੇ ਪੇਜ ਤੇ, ਇੱਕੋ ਵੀਡੀਓ ਪਾਈ ਹੈ। ਬੜੇ ਲੋਕਾਂ ਦੇ ਸਵਾਲ ਉੱਤੇ ਆਏ ਆ, ਭਾਜੀ ਆਪਸ਼ਨ ਬਹੁਤ ਵਧੀਆ, ਇਹ ਦੱਸੋ ਜੀ ਉੱਥੇ ਕੰਮ ਕਿਵੇਂ ਮਿਲ ਸਕਦਾ, ਜਾਂ ਜਿਹੜੇ ਮੈਂ ਪੈਸੇ ਕਮਾਵਾਂਗਾ ਉਹ 'ਚੋਂ ਮੇਰਾ ਖਰਚਾ ਕੀ ਹੋਣਾ, ਠੀਕ ਹੈ, then ਜੀ ਸਪਾਊਸ ਨਾਲ ਜਾਊਗਾ ਨਹੀਂ ਜਾਊਗਾ, ਕੀ ਕਿੰਨੇ ਬੈਂਡ ਚਾਹੀਦੇ, ਕੀ ਚਾਹੀਦਾ।
ਜੀ।
ਸੋ ਟੈਕਨੀਕਲੀ ਇਹਦੇ ਵਿੱਚ ਭਾਜੀ ਇਹ ਹੈਗਾ, ਮੈਂ ਦੁਬਾਰਾ ਬੋਲ ਦਿੰਦਾ, paid internship, guaranteed and paid internship ਹੈਗੀ ਆ ਕੱਲੀ ਹੌਸਪਿਟੈਲਿਟੀ ਦੇ ਕੋਰਸ ਦੇ ਵਿੱਚ। ਬੱਚੇ ਨੇ 6 ਮਹੀਨੇ ਪੜ੍ਹਨਾ ਜਾਂ 2 ਮਹੀਨੇ ਪੜ੍ਹਨਾ, ਉਸ ਤੋਂ ਬਾਅਦ ਕਾਲਜ ਨੇ ਹੀ ਉਹਨੂੰ ਗਾਹਾਂ ਕੰਮ ਲਵਾ ਕੇ ਦੇਣਾ। ਇੱਥੇ ਕੈਨੇਡਾ, ਅਮਰੀਕਾ, ਯੂਕੇ ਵਾਲਾ ਕੰਮ ਨਹੀਂ ਕਿ ਬੱਚੇ ਨੇ ਆਪ ਨੌਕਰੀ ਲੱਭਣੀ ਹੈ, ਉਹ ਕੰਮ ਨਹੀਂ ਹੈਗਾ।
ਨਹੀਂ ਹੈਗਾ।
ਇੱਥੇ ਕਾਲਜ ਨੇ ਹੀ ਬੱਚੇ ਦੀ ਇੰਟਰਨਸ਼ਿਪ ਲਵਾਉਣੀ ਆ। ਕਾਲਜ ਦੇ ਨਾਲ ਹੋਟਲਸ ਦੇ ਟਾਈ ਅਪਸ ਹੁੰਦੇ ਆ ਕਿ ਜੇ ਤੁਹਾਡੇ ਕੋਲ ਬੱਚਾ ਪੜ੍ਹਦਾ ਪਿਆ, ਤੁਸੀਂ ਇੰਟਰਨਸ਼ਿਪ ਲਈ ਇਹਨੂੰ ਮੇਰੇ ਕੋਲ ਭੇਜੋਗੇ।
ਭਾਜੀ, ਉੱਥੇ ਫਿਊਚਰ ਆਪਸ਼ਨ ਦੱਸ ਦਿੰਦਾ। ਜਿੰਨੇ ਬੱਚੇ ਭਾਜੀ ਅੱਜ ਤੱਕ Switzerland ਭੇਜੇ ਨਾ, ਇਹ ਨਹੀਂ ਕਿ ਆਪਾਂ ਉੱਥੇ ਕੰਮ ਨਹੀਂ ਕੀਤਾ, ਕੰਮ ਕੀਤਾ, ਬਟ ਬਹੁਤ ਮਿਨੀਮਮ ਨੰਬਰ 'ਤੇ ਕੀਤਾ। ਜਿੰਨੇ ਬੱਚੇ ਭਾਜੀ ਉੱਥੇ ਭੇਜੇ ਆ, ਕੋਈ ਸਾਲ ਬਾਅਦ, ਕੋਈ 2 ਸਾਲ ਬਾਅਦ ਜਾਂ ਕੋਈ 3 ਸਾਲ ਬਾਅਦ, ਅੱਜ ਵਧੀਆ ਕੰਟਰੀ ਵਿੱਚ, ਜੇਕਰ Switzerland 'ਚ ਉਹਨੂੰ ਆਪਸ਼ਨ ਨਹੀਂ ਨਾ ਮਿਲੀ, ਅੱਜ ਉਸ ਤੋਂ ਬਾਅਦ ਯੂਰੋਪੀਅਨ, ਸ਼ੈਨਗਨ, ਜਰਮਨੀ ਵਰਗੀ ਕੰਟਰੀ, ਫਰਾਂਸ ਜਾਂ US ਵਰਗੀ ਕੰਟਰੀ ਵਿੱਚ ਉੱਥੇ ਜਾ ਕੇ ਵਧੀਆ ਕੰਮ ਕਰਦੇ ਪਏ ਆ। ਕਿਉਂਕਿ ਜੇਕਰ ਮੈਂ ਕਿਸੇ ਹੋਟਲ ਦੇ ਵਿੱਚ ਵੀ ਵਧੀਆ ਕੰਮ ਕੀਤਾ ਨਾ, ਉਹ ਹੋਟਲ ਦੇ ਗਾਹਾਂ ਚੇਨਸ ਵੀ ਹੁੰਦੇ ਆ, ਟਾਈ ਅਪ ਵੀ ਹੁੰਦੇ ਹੈਗੇ ਆ, ਤੇ ਉਹ ਮੈਨੂੰ ਕਿਸੇ ਹੋਰ ਕੰਟਰੀ ਵਿੱਚ ਵੀ ਰੈਫਰ ਕਰ ਸਕਦੇ ਆ ਕਿ ਬਈ ਆ ਮੇਰਾ EMPLOYEE ਬਹੁਤ ਵਧੀਆ, ਇਹਨੂੰ ਇੱਥੇ ਸ਼ਿਫਟ ਕਰਦਾ, ਇੱਥੇ ਕੰਮ ਦਿਓ। ਸੋ ਟੈਕਨੀਕਲੀ ਭਾਜੀ ਉਹ ਬੜੀ ਵਧੀਆ ਆਪਸ਼ਨ ਮਿਲ ਜਾਂਦੀ ਹੈਗੀ ਹੈ।
ਹੁਣ ਤੁਸੀਂ ਇੰਨੀਆਂ ਜਿੰਨੇ ਤੁਸੀਂ ਚੀਜ਼ਾਂ ਦੱਸ ਦਿੱਤੀਆਂ, ਮੈਨੂੰ ਤਾਂ ਲੱਗਦਾ ਫਿਰ ਕੈਨੇਡਾ 'ਚ ਜਿਹੜੇ ਬੱਚੇ ਹੁਣ ਗਏ ਨੇ 6 ਮਹੀਨੇ ਤੋਂ, ਉਹਨਾਂ ਨੂੰ ਤਾਂ ਉੱਥੇ ਕੰਮ ਨਹੀਂ ਮਿਲਿਆ, ਉਹ ਤਾਂ ਫਿਰ Switzerland ਵੱਲ ਭੱਜਣਗੇ। ਕੀ ਇਹ ਆਪਸ਼ਨ ਖੁੱਲ੍ਹੀ ਹੈ? ਜੇ ਹੈਗੀ ਹੈ ਤਾਂ ਕਿੱਦਾਂ ਹੈ?
ਭਾਜੀ ਦੇਖੋ, ਮੈਂ ਦੁਬਾਰਾ ਬੋਲ ਦਿੰਦਾ, Switzerland ਦੀ ਆਪਸ਼ਨ ਬਹੁਤ ਵਧੀਆ ਆਪਸ਼ਨ ਹੈ।
ਕੈਨੇਡਾ ਤੋਂ ਜਾਂ ਅਮਰੀਕਾ ਤੋਂ ਜਾਂ UK ਤੋਂ Switzerland ਦੀ ਆਪਸ਼ਨ ਹੈ ਜਾਂ ਉਹਨਾਂ ਨੂੰ ਵਾਪਸ ਆ ਕੇ ਫਿਰ ਉਸੇ ਤਰੀਕੇ ਜਾਣਾ ਪੈਣਾ?
ਭਾਜੀ ਦੇਖੋ, ਜੇ ਤਾਂ ਬੱਚਾ ਜਿਹੜੀ ਕੰਟਰੀ ਬੈਠਾ, ਭਾਵੇਂ UK ਬੈਠਾ, ਭਾਵੇਂ ਅਮਰੀਕਾ, ਭਾਵੇਂ ਕੈਨੇਡਾ, ਜੇਕਰ ਉੱਥੇ ਲੀਗਲੀ ਬੈਠਾ ਹੋਇਆ, ਵੀਜ਼ਾ 'ਚ ਬੈਠਾ ਹੋਇਆ, ਪੜ੍ਹਨ ਦੇ ਲਈ ਗਿਆ, ਪੜ੍ਹਦਾ ਪਿਆ ਜਾਂ ਸਟੱਡੀ ਪੂਰੀ ਕਰ ਲਈ, ਅੱਜ ਵਰਕ ਪਰਮਿਟ ਤੇ ਹੈਗਾ, ਉੱਥੋਂ ਵੀ Switzerland ਦਾ ਵੀਜ਼ਾ ਅਪਲਾਈ ਕਰ ਸਕਦਾ।
ਅੱਛਾ, ਉੱਥੋਂ ਕਰ ਸਕਦਾ।
ਅਗੇਨ ਦੁਬਾਰਾ ਬੋਲ ਦੇਣਾ ਭਾਜੀ, ਉੱਥੇ ਕੋਰਸ ਜਿਹੜਾ ਮੈਂ ਇਸ ਟਾਈਮ ਦਿੰਦਾ ਪਿਆ, that is hospitality management the course ਹੈ। 12ਵੀਂ ਕੀਤੀ ਹੈ, ਬੈਕਗ੍ਰਾਉਂਡ ਜਿਹੜਾ ਮਰਜ਼ੀ ਹੈ, ਕਿ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਹਸਪਿਟੈਲਿਟੀ ਇੰਡਸਟਰੀ ਦਾ ਕਿ ਮੈਂ ਫਰਦਰ ਇਸ ਫੀਲਡ 'ਚ ਡਿਗਰੀ ਕਰਨਾ ਚਾਹੁੰਦਾ, ਬਹੁਤ ਵਧੀਆ ਆਪਸ਼ਨ ਹੈ, ਵੀਜ਼ਾ 'ਚ ਕੋਈ ਪ੍ਰੋਬਲਮ ਨਹੀਂ ਹੈ। ਹਾਂ, ਮੈਂ 12ਵੀਂ ਭਾਜੀ ਮੈਡੀਕਲ ਦੀ ਕੀਤੀ ਹੈ ਤੇ ਮੈਂ ਹੈਲਥ ਫੈਕਲਟੀ 'ਚ ਕੰਮ ਕਰਦਾ ਪਿਆ ਤੇ ਅੱਜ ਮੈਂ ਕਹਾਂ ਹਸਪਿਟੈਲਿਟੀ ਕਰਨੀ ਹੈ, ਭਾਜੀ ਉੱਥੇ ਕੁਐਸਚਨ ਹੈਗਾ। ਸੋ ਬੈਕਗ੍ਰਾਉਂਡ ਮੈਟਰ ਕਰੇਗਾ ਕਿ ਤੁਹਾਡਾ ਬੈਕਗ੍ਰਾਉਂਡ ਐਜੂਕੇਸ਼ਨ ਦਾ ਕੀ ਹੈ, ਪਲੱਸ ਤੁਹਾਡਾ ਐਕਸਪੀਰੀਅੰਸ ਕੀ ਹੈ। ਐਰਾ ਗੈਰਾ ਨੱਤੂ ਖੈਰਾ ਭਾਜੀ, ਇੱਥੇ ਉਹ ਚੀਜ਼ ਨਹੀਂ ਹੈਗੀ ਕਿ ਜਿਉ ਜੀ ਆਵੇ ਸੋ ਰਾਜੀ ਜਾਵੇ। ਆਪਸ਼ਨ ਹੈਗੀ ਹੈ, ਬਟ ਬੈਕਗ੍ਰਾਉਂਡ we check ਕਰਨਾ ਜ਼ਰੂਰੀ ਹੈ, ਕਿਉਂਕਿ ਜੇਕਰ
ਕਿਹੜੀ ਕਿਹੜੀ ਆਪਸ਼ਨ, ਜਿਵੇਂ ਤੁਸੀਂ ਹੈਲਥ ਦਾ ਤਾਂ ਦੱਸ ਦਿੱਤੀ ਕਿ ਹੈਲਥ ਵਾਲਾ ਨਹੀਂ ਜਾ ਸਕਦਾ ਕਿਉਂਕਿ ਉਹਨਾਂ ਨੇ ਬੈਕਗ੍ਰਾਉਂਡ ਚੈੱਕ ਕਰਨੀ, ਹੋਰ ਕਿਹੜੀ ਬਿਜ਼ਨਸ ਵਾਲਾ ਜਾ ਸਕਦਾ? ਜਾਂ
ਭਾਜੀ 12ਵੀਂ ਮੈਂ ਦੱਸ ਦਿੰਦਾ, ਆਰਟਸ 'ਚ ਕੀਤੀ ਹੈ, ਕਾਮਰਸ 'ਚ ਕੀਤੀ ਹੈ, ਭਾਵੇਂ ਨਾਨ ਮੈਡੀਕਲ 'ਚ ਕੀਤੀ ਹੈ, 12ਵੀਂ ਬੇਸਿਕ ਐਜੂਕੇਸ਼ਨ ਹਰ ਬੱਚੇ ਦੀ।
ਇੰਡੀਆ ਦੀ।
ਇੰਡੀਆ ਦੀ ਬੇਸਿਕ ਐਜੂਕੇਸ਼ਨ ਹੈ। ਸੋ ਇਹ ਬੇਸਿਕ ਐਜੂਕੇਸ਼ਨ ਲੈਣ ਤੋਂ ਬਾਅਦ ਜੇਕਰ ਤੁਸੀਂ ਫਰੈਸ਼ ਵੀ ਆਊਟ ਵੀ ਹੈਗੇ ਨਾ, 24 'ਚ ਵੀ ਪਾਸ ਆਊਟ ਕੀਤੀ ਹੈ, ਤੁਸੀਂ ਹਸਪਿਟੈਲਿਟੀ 'ਚ ਐਡਮਿਸ਼ਨ ਲੈ ਸਕਦੇ ਹੋ। ਹਾਂ, ਕਿਸੇ ਨੂੰ ਭਾਜੀ 3-4 ਸਾਲ ਹੋ ਗਏ 12ਵੀਂ ਕੀਤੇ ਨੂੰ, ਉਸ ਤੋਂ ਬਾਅਦ 3-4 ਸਾਲ ਬੰਦਾ ਕਰਦਾ ਕੀ ਪਿਆ, ਉਹ ਦੇਖਣਾ ਜ਼ਰੂਰੀ। ਇਹ ਨਾ ਹੋਵੇ ਕਿ ਮੈਂ IT field 'ਚ ਕੰਮ ਕਰਦਾ ਪਿਆ ਜਾਂ ਮੈਂ ਸੇਲਸ ਦਾ ਮਾਰਕੀਟਿੰਗ ਕੰਮ ਕਰਦਾ ਪਿਆ ਤੇ ਅੱਜ ਮੈਂ ਹਸਪਿਟੈਲਿਟੀ ਕਰਨ ਚੱਲਿਆ, ਉੱਥੇ ਕੁਐਸਚਨ ਲੱਗੇਗਾ। ਹੁਣ ਉੱਥੇ
ਮਤਲਬ ਕੁਐਸਚਨ ਦਾ ਮਤਲਬ ਇਹ ਕਹਿ ਸਕਦੇ ਵੀਜ਼ਾ ਨਹੀਂ ਲੱਗਣ ਦੇ ਵੀ ਚਾਂਸ ਹੋ ਸਕਦੇ ਨੇ।
ਹੋ ਸਕਦੇ ਆ। ਸੋ ਭਾਜੀ ਦੇਖੋ ਨਾ, ਪ੍ਰੋਗਰੈਸ਼ਨ ਹੁੰਦੀ ਆ। ਕੋਈ ਵੀ ਕੰਟਰੀ ਆ, ਉਹਨੇ ਜੇਕਰ ਬੱਚੇ ਲੈਣੇ ਆ, ਬੱਚੇ ਉਹਨੇ ਪੜ੍ਹਾਉਣੇ ਹੈਗੇ ਆ, ਉਹਨੇ ਇਹ ਦੇਖਣਾ ਬੱਚੇ ਦਾ ਬੈਕਗ੍ਰਾਉਂਡ ਕੀ ਹੈਗਾ। ਦੂਸਰਾ, ਜਿਹਨੇ ਗ੍ਰੈਜੂਏਸ਼ਨ ਕੀਤੀ ਭਾਜੀ, ਇੱਥੇ ਇੱਕ ਏਜ ਲਿਮਿਟ ਹੈ, 29 ਇਅਰਸ ਮੈਕਸਿਮਮ ਏਜ ਲਿਮਿਟ ਹੈਗੀ ਆ ਬੱਚੇ ਦੇ ਜੇਕਰ Switzerland ਜਾ ਕੇ ਪੜ੍ਹਨਾ। ਜੇਕਰ ਮੈਂ 30 ਸਾਲ ਦਾ ਹੋ ਗਿਆ ਨਾ, ਉੱਥੇ ਐਡਮਿਸ਼ਨ ਨਹੀਂ ਮਿਲਣੀ।
ਨਹੀਂ ਮਿਲਣੀ।
ਨਹੀਂ ਮਿਲਣੀ। 29 ਸਾਲ ਮੈਕਸਿਮਮ ਏਜ ਲਿਮਿਟ ਹੈਗੀ ਹੈ ਕਾਲਜ ਦੀ ਐਡਮਿਸ਼ਨ ਲੈਣ ਵਾਸਤੇ ਜਾਂ ਵੀਜ਼ਾ ਲੈਣ ਵਾਸਤੇ। ਉੱਥੇ ਜਿਹੜੀ ਮਾਸਟਰਸ ਡਿਗਰੀ ਭਾਜੀ ਹੈਗੀ ਨਾ, ਉਹ ਹੈਗੀ ਆ ਮਾਸਟਰਸ ਇਨ ਹਸਪਿਟੈਲਿਟੀ ਮੈਨੇਜਮੈਂਟ।
ਉਹਦੇ ਲਈ ਜਿਹੜੇ ਬੰਦਿਆਂ ਨੇ ਇੱਥੇ ਬੈਚਲਰ ਡਿਗਰੀ ਕੀਤੀ ਹੈ ਭਾਜੀ ਹਸਪਿਟੈਲਿਟੀ ਇੰਡਸਟਰੀ ਵਿੱਚ, ਤੁਸੀਂ ਲੈ ਲਓ ਭਾਜੀ, ਜਿਹੜੇ ਬੱਚੇ ਨੇ ਇੱਥੇ BHM ਕੀਤੀ ਹੈ ਜਾਂ BSc hospitality ਕੀਤੀ ਹੈ, ਅੱਜ ਜੇਕਰ ਇੰਡੀਆ 'ਚ ਕਿਸੇ ਰੈਸਟੋਰੈਂਟ 'ਚ ਜਾਂ ਕਿਸੇ ਹੋਟਲ 'ਚ ਕੰਮ ਕਰਦਾ ਪਿਆ ਭਾਜੀ, ਕਿੰਨੇ ਕੁ ਪੈਸੇ ਕਮਾ ਲੈਂਦਾ ਬੰਦਾ? ਤਗੜਾ ਮੈਨੇਜਰ ਬਣ ਗਿਆ ਭਾਜੀ, ਬਹੁਤ ਵਧੀਆ ਹੋਟਲ ਚਲਾ ਗਿਆ, JW Marriott ਜਾਂ ਹਿਲਟਨ ਚਲਾ ਗਿਆ, ਉਹਨੂੰ ਲੱਖ ਰੁਪਏ ਤਨਖਾਹ ਮਿਲ ਜੇਗੀ, ਇਸ ਤੋਂ ਉੱਪਰ ਨਹੀਂ ਹੁੰਦਾ। ਤੇ ਜਿਹੜੇ ਮੀਡੀਓਕਰ ਜਿਹੇ ਹੁੰਦੇ ਆ, ਹੁਣੇ ਹੁਣੇ ਗ੍ਰੈਜੂਏਸ਼ਨ ਕੀਤੀ, 2-3 ਸਾਲ ਕੰਮ ਕਰਦੇ ਨੂੰ ਹੋਏ ਆ, ਉਹ ਇਹ 20, 25, 30 ਹਜ਼ਾਰ ਕਮਾ ਰਹੇ ਆ। ਉਹਨਾਂ ਬੰਦਿਆਂ ਕੋਲ ਭਾਜੀ ਬਹੁਤ ਵਧੀਆ ਆਪਸ਼ਨ ਹੈਗੀ ਆ ਕਿ ਉਹ Switzerland ਵਰਗੀ ਕੰਟਰੀ ਜਾ ਕੇ ਲੱਖਾਂ ਰੁਪਏ ਮਹੀਨੇ ਦਾ ਕਮਾ ਸਕਦੇ ਆ, ਨਾਲੇ world class education masters degree ਉੱਥੋਂ ਲੈ ਸਕਦੇ ਆ।
ਅੱਛਾ, ਵੀਜ਼ਾ ਸਕਸੈਸ ਰੇਟ ਕਿੰਨਾ ਹੈ? ਕਿਉਂਕਿ ਆਮ ਤੌਰ ਤੇ ਜਦੋਂ ਵੀਜ਼ਾ ਲਵਾਉਂਦਾ ਨਾ ਬੰਦਾ ਨੂੰ ਇਹ ਹੁੰਦਾ ਕਿ ਇਮੀਗ੍ਰੇਸ਼ਨ ਵਾਲੇ ਕੋਲ ਆ ਗਿਆ, ਉਹਨੂੰ ਐਂ ਲੱਗਦਾ ਕਿ ਮੈਂ ਵੀਜ਼ਾ ਅਫਸਰ ਕੋਲ ਆ ਗਿਆ, ਉਹਨੇ ਜਾਂਦੇ ਵੀਜ਼ਾ ਮੋਹਰ ਲਾਈ ਤੇ ਮੈਂ ਚਲਾ ਗਿਆ। ਵੀਜ਼ਾ ਸਕਸੈਸ ਰੇਟ ਕੀ ਹੈ?
ਥੋੜਾ ਜਿਹਾ ਭਾਜੀ ਚੇਂਜ ਹੈ ਇੱਥੇ।
ਹਾਂ ਬਿਲਕੁਲ ਦੱਸੋ।
ਨਾਰਮਲੀ ਹੁੰਦਾ ਭਾਜੀ, ਅਸੀਂ ਇੱਥੋਂ ਫਾਈਲ ਅਪਲਾਈ ਕਰਦੇ ਹਾਂ ਐਮਬੈਸੀ ਵਿੱਚ ਜਾਂ VFS ਵਿੱਚ। Switzerland 'ਚ ਇਦਾਂ ਨਹੀਂ ਹੁੰਦਾ। Switzerland 'ਚ ਮੇਰੀ ਫਾਈਲ ਮੈਂ ਕਾਲਜ ਨੂੰ ਭੇਜਣੀ ਹੈ, ਈਮੇਲ ਕਰਨੀ ਹੈ, ਕਾਲਜ ਨੇ ਹੀ ਉੱਥੇ ਉਸ Switzerland 'ਚ ਮੇਰਾ ਵੀਜ਼ਾ ਅਪਰੂਵ ਕਰਵਾ ਕੇ ਦੇਣਾ। ਮੈਂ ਇੱਥੋਂ ਫਾਈਲ ਅਪਲਾਈ ਨਹੀਂ ਕਰਨੀ, ਕਾਲਜ ਨੇ ਮੇਰੀ ਫਾਈਲ ਅਪਲਾਈ ਕਰਨੀ ਹੈ।
ਪਰ ਕਾਲਜ ਨੇ ਉਦੋਂ ਕਰਨੀ ਹੈ ਜੇ ਤੁਹਾਡੀ ਜਿਹੜੀਆਂ ਉਹ ਨੋਰਮਸ ਪੂਰੀਆਂ ਕਰੇਗਾ।
ਭਾਜੀ, ਕਾਲਜ ਨੇ A to Z ਹਰ ਚੀਜ਼ ਚੈੱਕ ਕਰਨੀ ਹੈ। ਇੱਥੇ SOP ਬਹੁਤ ਮੈਟਰ ਕਰਦੀ ਹੈ। ਹੁਣ Statement of purpose, ਕਿ ਬੱਚੇ ਦੀ ਸਟੋਰੀ ਹੁੰਦੀ ਭਾਜੀ ਕਿ ਮੈਂ Switzerland ਜਾਣਾ ਕਿਉਂ ਚਾਹੁੰਦਾ, ਮੈਂ ਜਾ ਕੇ ਉੱਥੇ ਪੜ੍ਹਨਾ ਕਿਉਂ ਚਾਹੁੰਦਾ, ਮੇਰੇ ਫਿਊਚਰ ਪਲਾਨਸ ਕੀ ਹੈਗੇ ਆ, ਉਹ ਬਹੁਤ ਮੈਟਰ ਕਰਦੀ ਆ।
SOP mean?
ਭਾਜੀ, ਪ੍ਰੋਸੈਸ ਬਹੁਤ ਸਿੰਪਲ ਹੈ Switzerland ਦਾ। ਅੱਜ ਅਪਲਾਈ ਕੀਤਾ, ਮੈਨੂੰ ਹਫਤੇ 'ਚ ਆਫਰ ਆ ਜਾਣੀ ਹੈ। ਆਫਰ ਲੈਟਰ ਆਉਣ ਤੋਂ ਬਾਅਦ ਮੈਂ ਵੀਜ਼ਾ ਫਾਈਲ ਰੈਡੀ ਕਰਨੀ ਹੈ। ਵੀਜ਼ਾ ਫਾਈਲ ਰੈਡੀ ਕਰਕੇ ਮੈਂ ਸਾਰੇ ਪੇਪਰ ਭੇਜਣੇ ਆ ਕਾਲਜ ਨੂੰ, ਕਾਲਜ ਨੇ ਮੇਰਾ ਵੀਜ਼ਾ ਅਪਲਾਈ ਕਰਨਾ। ਹੁਣ ਕਾਲਜ ਨੇ ਮੇਰੀ SOP ਪੜ੍ਹਨੀ ਹੈ। ਜੇ SOP ਤੇ ਜਾਨ ਹੈਗੀ ਭਾਜੀ, ਉਹਨੇ ਫੇਰ ਵੀਜ਼ਾ ਅਪਲਾਈ ਕਰਨਾ ਜਾਂ ਤਾਂ ਉਹਨੇ ਫਾਈਲ ਵਾਪਸ ਮੋੜ ਦੇਣੀ ਹੈ।
ਹੁਣ SOP ਤੇ ਵੀ ਇੱਕ ਸਵਾਲ ਹੈ। ਦੇਖੋ, ਤੁਹਾਡੇ ਕੋਲ ਕੋਈ ਬੱਚਾ ਆਇਆ, ਉਹਨੇ ਕਿਹਾ ਜੀ SOP ਮੇਰੀ ਐਦਾਂ ਦੀ ਤਿਆਰ ਕਰ ਦਿਓ, ਕਿਉਂਕਿ ਤੁਹਾਨੂੰ ਤਾਂ ਪਤਾ ਕਿ ਕਿੱਦਾਂ ਦੀ ਚਾਹੀਦੀ। ਫਿਰ ਉੱਥੇ ਬੱਚਾ ਵੀ ਤਾਂ ਗਲਤ ਹੋ ਜਾਂਦਾ, ਜਾਂ ਕਿਤੇ ਨਾ ਕਿਤੇ ਜਿਹੜੇ ਇਮੀਗ੍ਰੇਸ਼ਨ ਵਾਲੇ, ਮੈਂ ਤੁਹਾਡਾ ਨਹੀਂ ਕਹਿ ਰਿਹਾ, ਜਾਂ ਕਿਤੇ ਕਿਤੇ ਬੱਚੇ ਹੋ ਜਾਂਦੇ ਗਲਤ, ਆਖਰ ਤੇ ਦੋਸ਼ ਤਾਂ ਫਿਰ ਇਮੀਗ੍ਰੇਸ਼ਨ ਵਾਲੇ ਤੇ ਲੱਗ ਜਾਂਦਾ।
ਭਾਜੀ, ਮੈਂ ਦੁਬਾਰਾ ਬੋਲ ਦੇਣਾ, ਮੈਂ ਹੁਣ ਤੁਹਾਡੇ ਕੋਲ ਔਨ ਏਅਰ ਬੋਲਦਾ ਪਿਆ, ਬੈਕਗ੍ਰਾਉਂਡ ਬਹੁਤ ਮੈਟਰ ਕਰਦਾ। ਬੱਚੇ ਦਾ ਅਕੈਡਮਿਕ ਬੈਕਗ੍ਰਾਉਂਡ ਕੀ ਹੈ, ਉਹਦਾ ਐਕਸਪੀਰੀਅੰਸ ਬਹੁਤ ਮੈਟਰ ਕਰਦਾ। ਭਾਜੀ ਦੇਖੋ, ਆਪਾਂ ਪੰਜਾਬ 'ਚ ਬੈਠੇ ਹਾਂ, ਠੀਕ ਹੈ, ਹਰ ਚੀਜ਼ ਦੀ ਨਾ ਜਿਹੜੀ ਆਪਾਂ ਗੱਲ ਕਰ ਲਈਏ, ਪ੍ਰੈਜੈਂਟੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ ਵੀਜ਼ਾ ਲੈਣ ਵਾਸਤੇ।
ਬਿਲਕੁਲ ਬਿਲਕੁਲ
ਭਾਵੇਂ ਆਪਾਂ ਗੱਲ ਕਰੀਏ ਭਾਜੀ ਕੈਨੇਡਾ ਦੀ ਵੀ ਨਾ, ਅੱਜ ਵੀ ਕੈਨੇਡਾ ਦੇ ਵੀਜ਼ੇ ਲੱਗਦੇ ਪਏ ਆ।
ਜੀ।
ਕਈਆਂ ਨੂੰ ਵਹਿਮ ਆ ਕੈਨੇਡਾ ਵੀਜ਼ੇ ਨਹੀਂ ਦੇ ਰਿਹਾ, ਅੱਜ ਵੀ ਕੈਨੇਡਾ ਦੇ ਵੀਜ਼ੇ ਲੱਗਦੇ ਪਏ ਆ। ਬਟ ਕੈਨੇਡਾ the filing ਵੀ ਜਿਹੜੀ ਹੋ ਗਈ ਨਾ, ਆਸਟ੍ਰੇਲੀਆ ਵਰਗੀ ਹੋ ਚੁੱਕੀ ਹੈ ਕਿ ਜਿਵੇਂ ਆਸਟ੍ਰੇਲੀਆ 'ਚ ਇਕੱਲੇ ਇਕੱਲੇ ਪੇਪਰ ਦੇ ਉੱਪਰ ਜ਼ੋਰ ਲਾਉਣਾ ਪੈਂਦਾ, ਕੈਨੇਡਾ ਵੀ ਇਕੱਲੇ ਇਕੱਲੇ ਪੇਪਰ ਤੇ ਜ਼ੋਰ ਲਾ ਕੇ ਵੀਜ਼ਾ ਫੇਰ ਆਣਾ। ਸੌਰੀ, ਮੈਂ ਥੋੜਾ ਆਫ ਟੌਪਿਕ ਜਾਂਦਾ ਪਿਆ Switzerland ਤੋਂ।
ਨਹੀਂ ਨਹੀਂ, ਕੋਈ ਗੱਲ ਨਹੀਂ। Switzerland ਕਿਉਂਕਿ ਜ਼ਰੂਰੀ ਹੈ ਨਾ। ਦੇਖੋ, ਸਵਾਲ ਬੜੇ ਨੇ, ਕੈਨੇਡਾ ਅਮਰੀਕਾ ਦੇ ਸਵਾਲ ਹੈਗੇ ਨੇ, ਲੋਕਾਂ ਨੂੰ ਲੱਗਦਾ ਕੈਨੇਡਾ ਦੇ ਵੀਜ਼ੇ ਬੰਦ ਹੋ ਗਏ, ਲੇਕਿਨ ਉਹ ਸਖਤ ਹੋ ਗਏ।
ਸਖਤ ਹੋ ਗਏ। ਹੁਣ ਭਾਜੀ ਦੇਖੋ ਨਾ, ਪਿਛਲੇ ਸਾਲ ਤੱਕ ਕਿੰਨੀ ਤੁਸੀਂ ਐਡਾਂ ਵੇਖਦੇ ਸੀ ਕੈਨੇਡਾ ਦੀਆਂ, ਕੈਨੇਡਾ ਵੀਜ਼ਾ ਅਪਲਾਈ ਕਰੋ, ਪੈਸੇ ਦਿਓ ਸਾਰੇ ਵੀਜ਼ਾ ਲੱਗਣ ਤੋਂ ਬਾਅਦ।
ਜੀ ਜੀ।
ਅੱਜ ਦੱਸਿਓ ਕਿਹੜਾ ਕੌਣ ਬੰਦਾ ਐਡ ਕਰਦਾ ਕੈਨੇਡਾ ਦੀ ਕਿ ਭਾਈ ਕੈਨੇਡਾ ਅਪਲਾਈ ਕਰੋ, ਸਾਰੇ ਪੈਸੇ ਦਿਓ ਵੀਜ਼ਾ ਲੱਗਣ ਤੋਂ ਬਾਅਦ? ਅੱਜ ਕੋਈ ਕੈਨੇਡਾ ਦੀ ਐਡ ਨਹੀਂ ਹੈਗੀ।
ਅੱਜ ਕੋਈ ਬੰਦਾ ਕੈਨੇਡਾ ਪ੍ਰਮੋਟ ਨਹੀਂ ਕਰਦਾ ਪਿਆ। ਅੱਜ ਹਰ ਬੰਦਾ ਜਿਹੜਾ ਇਮੀਗ੍ਰੇਸ਼ਨ 'ਚ ਹਜੇ ਐਕਟਿਵ ਵੀ ਹੈਗਾ ਨਾ, ਉਹਨੇ ਇੱਕੋ ਕੰਟਰੀ ਚੁੱਕੀ ਹੈ, that is UK ਜਾਂ ਮਾੜਾ ਮੋਟਾ ਆਸਟ੍ਰੇਲੀਆ ਜਿਹਨੂੰ ਕਰਨਾ ਆਂਦਾ। ਅਦਰਵਾਈਜ਼ ਯੂਕੇ ਤਾਂ ਭਾਜੀ ਹਰ ਬੰਦੇ ਕੋਲ ਹੈਗਾ ਕਿ ਭਾਈ ਯੂਕੇ ਆ ਜਾਓ। ਲੋਕੀ ਤਾਂ ਭਾਜੀ ਇਹ ਵੀ ਮਸ਼ਹੂਰੀ ਦਿੰਦੇ ਪਏ ਆ, ਜੇ ਵੀਜ਼ਾ ਨਹੀਂ ਲਵਾਵਾ, ਕੋਈ ਕਹਿੰਦਾ 50,000 ਦਊਂਗਾ, ਕੋਈ ਕਹਿੰਦਾ ਲੱਖ ਦਊਂਗਾ, ਕੋਈ ਕਹਿੰਦਾ 5 ਲੱਖ ਦਊਂਗਾ। ਇਹ ਲੋਕੀ ਮਸ਼ਹੂਰੀਆਂ ਕਰਦੇ ਪਏ ਯੂਕੇ ਦੀਆਂ, ਬਈ ਵੀਜ਼ਾ ਰਿਫਿਊਜ਼ਲ ਤੇ ਤੁਹਾਨੂੰ ਪੈਸੇ ਦੇਵਾਂਗਾ। ਬੱਚਾ ਕਹਿੰਦਾ ਭਾਜੀ ਮੈਨੂੰ ਕੀ ਲੱਗੇ, ਆ ਚੱਕ ਮੇਰੀ ਫਾਈਲ ਮੇਰਾ ਵੀਰ, ਨਹੀਂ ਲਵਾ ਤਾਂ ਮੈਨੂੰ 5 ਲੱਖ ਦੇ, ਮੈਨੂੰ ਕੀ ਲੱਗੇ, ਪੈਸੇ ਦੇਣੇ ਜਦੋਂ ਵੀਜ਼ਾ ਲੱਗਿਆ, ਨਹੀਂ ਲੱਗਿਆ ਤੂੰ 5 ਲੱਖ ਮੈਨੂੰ ਦੇਂਗਾ ਜਾਂ ਲੱਖ ਦੇਊਂਗਾ ਜਾਂ 50,000 ਦਊਂਗਾ। ਬਹੁਤ ਲੋਕੀ ਐਡ ਕਰ ਰਹੇ ਆ। ਸੋ ਟੈਕਨੀਕਲਿਟੀ ਭਾਜੀ, ਜਿਹੜੀ ਚੀਜ਼ ਹਰ ਬੰਦੇ ਕੋਲ ਕਾਊਂਟਰ ਤੇ ਹੈਗੀ ਆ ਭਾਜੀ, ਉੱਤੇ ਤੁਸੀਂ ਕਿੰਨਾ ਕੁ ਟਰਸਟ ਕਰ ਲੋਗੇ?
ਜੀ।
ਠੀਕ ਹੈ, ਹੁਣ ਜਿਹੜੀ ਚੀਜ਼ ਹਰ ਕਾਊਂਟਰ ਤੇ ਨਹੀਂ ਹੈ ਜਾਂ ਹਰ ਬੰਦਾ ਨਹੀਂ ਪ੍ਰਮੋਟ ਕਰਦਾ ਪਿਆ, ਉਹਨੂੰ ਪਤਾ ਜੀ ਇਹ ਜੇਕਰ ਮੈਂ ਪ੍ਰਮੋਟ ਕਰਦਾ ਪਿਆ ਜਾਂ ਬੋਲਦਾ ਪਿਆ, ਮੈਂ ਇਹਦੇ ਬਾਰੇ ਸਟੱਡੀ ਕੀਤੀ ਹੈ, ਮੈਨੂੰ ਪਤਾ ਇਹ ਪ੍ਰਮੋਟ ਕਿਵੇਂ ਕਰਨਾ, ਇਹਦਾ ਵੀਜ਼ਾ ਲੈਣਾ ਕਿਵੇਂ ਹੈ। ਅੱਜ Switzerland ਬਾਰੇ ਹਰ ਬੰਦਾ ਗੱਲ ਨਹੀਂ ਕਰਦਾ ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਭਾਜੀ ਕੰਟਰੀ ਬਾਰੇ। ਹੁਣ ਜਦੋਂ ਲੱਗਣਾ ਸ਼ੁਰੂ ਹੋ ਗਿਆ ਤਾਂ ਜੋ ਹਾਲ ਕੈਨੇਡਾ ਦਾ ਅੱਜ ਹੋਇਆ, ਸ਼ਾਇਦ Switzerland ਦਾ ਹੋ ਜਾਵੇ।
ਫਿਰ ਉਹ ਨੁਕਸਾਨ ਬੱਚੇ ਨੂੰ ਨਹੀਂ ਹੋ ਸਕਦਾ?
ਭਾਜੀ ਨੁਕਸਾਨ ਦੇਖੋ, ਅਗੇਨ ਪਹਿਲਾ ਨੁਕਸਾਨ ਕੰਟਰੀ ਨੂੰ ਹੋਣਾ। ਹੁਣ ਭਾਜੀ ਯੂਰੋਪੀਅਨ ਕੰਟਰੀਜ਼ ਨਾ ਭਾਜੀ ਬੜੀ ਸਮਾਰਟ ਹੈ।
ਜੀ।
ਇੱਥੇ ਉਹਨਾਂ ਨੇ ਖੁੱਲ੍ਹ ਦੇਣੀ ਨਹੀਂ ਕਦੇ। ਅੱਜ ਆਪਾਂ ਕਹਿੰਦੇ ਪੰਜਾਬ ਤੋਂ ਜਿਹੜੇ ਜਿਹੜੇ ਵਿਆਹੇ ਹੈਗੇ, ਸਾਰੇ ਕਹਿੰਦੇ ਸਪਾਊਸ ਇਕੱਠੇ ਜਾਣਾ।
ਜੀ।
ਅੱਜ ਕੈਨੇਡਾ 'ਚ ਆਪਸ਼ਨ ਹੈ ਨਹੀਂ ਸਪਾਊਸ ਇਕੱਠੇ ਜਾਣ ਦੀ। ਠੀਕ ਹੈ, ਆਸਟ੍ਰੇਲੀਆ ਸਖਤਾਈ ਹੈ, ਯੂਕੇ 'ਚ ਵੀ ਮਾਸਟਰਸ ਆਫ ਰਿਸਰਚ ਲਈ ਜਾਣਾ ਟਾਵਾਂ ਟਾਵਾਂ ਲੋਕ ਜਾਂਦੇ ਹੈਗੇ ਆ।
ਜੀ।
ਯੂਰੋਪੀਅਨ ਭਾਜੀ ਮੇਰੇ ਕੋਲ ਫਿਨਲੈਂਡ ਦੀ ਆਪਸ਼ਨ ਹੈ, ਸਵੀਡਨ ਦੀ ਆਪਸ਼ਨ ਹੈ ਕਿ ਡੈਨਮਾਰਕ ਦੀ ਆਪਸ਼ਨ ਹੈ, ਜਿੱਥੇ ਬੱਚਾ 12ਵੀਂ ਪਾਸ ਹੋਣ ਦੇ ਬਾਵਜੂਦ ਵੀ ਇਕੱਠਾ ਜਾ ਸਕਦਾ ਜੇਕਰ ਵਿਆਹਿਆ ਤੇ।
ਜੇ ਵਿਆਹਿਆ ਗਿਆ।
ਜੇ ਵਿਆਹਿਆ ਤੇ ਇਕੱਠਾ ਜਾ ਸਕਦਾ।
ਚਲੋ, ਇਸ ਟੌਪਿਕ ਤੇ ਅਸੀਂ ਬਾਅਦ ਚ ਗੱਲ ਕਰਾਂਗੇ, ਲੇਕਿਨ Switzerland ਤੇ ਮੈਂ ਫਿਰ ਤੁਹਾਡੇ ਕੋਲ ਜਾ ਕੇ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਵੱਲੋਂ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ ਜਿਨ੍ਹਾਂ ਨੇ ਸਵਾਲ ਕੀਤੇ ਸੀ ਕਿ ਤੁਹਾਡੇ ਕੋਲ ਉਹੀ ਬੰਦੇ ਆਣ ਜਿਨ੍ਹਾਂ ਕੋਲ ਇਹ ਨੋਰਮਸ ਪੂਰੀਆਂ, ਦੂਜੇ ਨਾ ਆਉਣ, ਕਿਉਂਕਿ ਬਾਅਦ ਚੋਂ ਬਦਨਾਮੀ ਫਿਰ ਤੁਹਾਡੀ ਹੋਣੀ ਹੈ।
ਭਾਜੀ ਦੇਖੋ, ਹੁਣ ਜਦੋਂ ਆਪਾਂ ਕਿਸੇ ਚੀਜ਼ ਦੀ ਪ੍ਰਮੋਸ਼ਨ ਜਾਂ ਐਡ ਕਰਦੇ ਨਾ ਭਾਜੀ, ਹਰ ਬੱਚੇ ਦੇ ਦਿਲ 'ਚ ਰੀਝ ਹੁੰਦੀ ਹੈ ਕਿ ਯਾਰ ਦੇਖੀਏ ਸਹੀ ਜਾ ਕੇ ਕੀ ਆਪਸ਼ਨ ਹੈ, ਕਿ ਜੇਕਰ ਮੇਰਾ ਹੋ ਗਿਆ ਮੈਂ ਵੀ ਬਾਹਰ ਜਾ ਕੇ ਚਾਰ ਪੈਸੇ ਕਮਾ ਲਾਂਗਾ।
ਜੀ।
ਹੁਣ ਉਸ ਤੋਂ ਬਾਅਦ ਭਾਜੀ ਜਦੋਂ ਬੱਚਾ ਦਫ਼ਤਰ ਆਉਂਦਾ ਜਾਂ ਸਾਡੇ ਨਾਲ ਫੋਨ ਤੇ ਗੱਲ ਕਰਦਾ ਭਾਜੀ, ਅਸੀਂ ਪ੍ਰੋਫਾਈਲ ਤਾਂ ਪੁੱਛੀ ਦੀ ਹੈ ਨਾ ਕਿ ਬਈ ਤੁਹਾਡੀ ਪ੍ਰੋਫਾਈਲ ਕੀ ਹੈ। ਹੁਣ ਜੇ ਸਾਨੂੰ ਲੱਗੂਗਾ ਭਾਜੀ ਇਹਦਾ ਕੇਸ ਬਣ ਸਕਦਾ ਜਾਂ ਆਪਾਂ ਮਿਹਨਤ ਕਰਕੇ ਵੀਜ਼ਾ ਲੈ ਸਕਦੇ ਹਾਂ, ਅਸੀਂ ਹਾਂ ਉਹਨੂੰ ਕਰਨੀ ਹੈ।
ਜੀ। ਹੂੰ। ਜੀ।
ਜੇ ਸਾਨੂੰ ਲੱਗਿਆ ਕਿ ਨਹੀਂ ਯਾਰ ਤੇਰੇ ਕੇਸ 'ਚ ਦਮ ਨਹੀਂ ਜਾਂ ਤੇਰੀ ਪ੍ਰੋਫਾਈਲ 'ਚ ਦਮ ਨਹੀਂ ਜਾਂ ਤੇਰੇ ਬੈਂਡ ਘੱਟ ਹੈ, ਤੇਰਾ ਕੰਮ ਨਹੀਂ ਹੋਣਾ, ਅਸੀਂ ਉਹਨੂੰ ਮਨਾ ਕਰ ਦਿੰਦੇ ਭਾਜੀ ਕਿ ਸੌਰੀ ਯਾਰ ਤੁਹਾਡਾ ਕੰਮ ਨਹੀਂ ਬਣਨਾ, ਅਸੀਂ ਤੁਹਾਡਾ ਕੇਸ ਨਹੀਂ ਲੈ ਸਕਦੇ। ਕਿ ਭਾਜੀ ਮੈਂ ਰਸ਼ ਨਹੀਂ ਪਾਣਾ। ਮੈਨੂੰ ਪਤਾ ਯੂਰੋਪੀਅਨ ਕੰਟਰੀ ਭਾਜੀ ਉਹ ਹੈ ਜਿਨ੍ਹਾਂ ਦੀ ਲਿਮਿਟ ਹੁੰਦੀ ਹੈ 50, 100, 150, ਹੱਦ 200 ਬੱਚੇ ਦੀ, ਇਸ ਤੋਂ ਉੱਪਰ ਭਾਜੀ ਬੱਚਾ ਲੈਂਦੇ ਨਹੀਂ ਇੱਕ ਇਨਟੇਕ ਦਾ। ਸੋ ਭਾਜੀ ਰਸ਼ ਪਾ ਕੇ ਮੈਂ ਕਰਨਾ ਕੀ ਹੈ?
ਜੀ।
ਮੈਂ 1000 ਐਪਲੀਕੇਸ਼ਨ ਇਕੱਠੀ ਕਰਨੀ ਨਹੀਂ। ਮੈਨੂੰ ਪਤਾ ਜੇਕਰ 100 ਸੀਟਾਂ ਹੈਗੀਆਂ ਭਾਜੀ, ਹੁਣ 100 ਸੀਟਾਂ ਪੂਰੇ ਵਰਲਡ 'ਚੋਂ ਹੈ, ਪੰਜਾਬ ਤੋਂ 25 ਦੀ 40 ਆਉਣਗੀਆਂ। ਮੇਰਾ ਭਾਜੀ ਫੋਕਸ ਉਹੀ ਹੈ, ਕਰੀਮ ਸਟੂਡੈਂਟਸ ਜਿਨ੍ਹਾਂ ਨੇ ਜਾ ਕੇ ਐਕਚੁਅਲ ਆਪਣਾ ਕਰੀਅਰ ਬਣਾਉਣਾ, because hospitality ਭਾਜੀ ਬਹੁਤ ਵੱਡਾ ਕਰੀਅਰ ਹੈ, not only in Punjab, not only India, world wide ਦੇ ਵਿੱਚ ਹੈ।
ਟੂਰਿਜ਼ਮ ਭਾਜੀ ਹਰ ਕੰਟਰੀ 'ਚ ਹੈ, ਭਾਵੇਂ ਗੱਲ ਕਰੋ ਅਮਰੀਕਾ ਦੀ, ਭਾਵੇਂ ਕਰੋ ਕੈਨੇਡਾ, ਭਾਵੇਂ ਕਰੋ ਯੂਰਪ, ਭਾਵੇਂ ਯੂਕੇ, ਭਾਵੇਂ ਜਿਹੜੀ ਮਰਜ਼ੀ ਕੰਟਰੀ ਗੱਲ ਕਰ ਲਓ।
ਦੇਸ਼ ਇੰਡੀਆ ਦੀ ਵੀ ਗੱਲ
ਭਾਵੇਂ ਇੰਡੀਆ ਗੱਲ ਕਰੋ, ਟੂਰਿਜ਼ਮ ਦੀ ਭਾਜੀ ਕਰੀਅਰ ਹਰ ਪਾਸੇ ਹੈਗਾ। ਐਂਡ ਜਿਹੜੇ ਬੱਚੇ ਨੇ Switzerland ਵਰਗੀ ਕੰਟਰੀ ਤੋਂ ਆਪਣੀ ਬੈਚਲਰ ਜਾਂ ਮਾਸਟਰ ਟੂਰਿਜ਼ਮ 'ਚ ਭਾਜੀ, ਹੌਸਪਿਟੈਲਿਟੀ 'ਚ ਪੂਰੀ ਕਰ ਲਈ, you can imagine ਉਹਦਾ ਕਰੀਅਰ ਕਿੱਥੇ ਜਾ ਸਕਦਾ ਭਾਜੀ।
ਅੱਛਾ, ਜਾਂਦੇ ਜਾਂਦੇ ਇੱਕ ਸਵਾਲ ਦਾ ਜਵਾਬ ਜੇ ਤੁਸੀਂ ਦੇਣਾ ਚਾਹ ਸਕਦੇ ਹੋ ਤੇ ਦੇ ਦਿਓ ਕਿ ਤੁਹਾਡੀ ਫੀਸ ਕਿੰਨੀ ਹੋਏਗੀ ਤੇ ਓਵਰਆਲ ਪੈਸੇ ਕਿੰਨੇ ਹੋਣਗੇ?
ਭਾਜੀ, ਓਵਰਆਲ ਜਿਹੜਾ Switzerland ਦਾ ਖਰਚਾ ਆਉਂਦਾ ਨਾ, ਜੇਕਰ ਮੈਂ ਬੱਚੇ ਦੇ ਖਰਚਾ ਇੱਥੋਂ ਜਾਣ ਦੀ ਗੱਲ ਕਰ ਲਾਂ, ਸਾਲ ਦੀ ਫੀਸ ਪਾ ਕੇ, ਆਫਰ ਫੀਸ, ਐਮਬੈਸੀ ਫੀਸ ਪਾ ਕੇ, ਤਕਰੀਬਨ ਭਾਜੀ 14 ਤੋਂ ਲੈ ਕੇ 15 ਲੱਖ ਰੁਪਏ ਆ ਜਾਂਦਾ। ਇਹਦੇ ਵਿੱਚ ਤੁਹਾਡੀ 12,000 CHF ਸਾਲ ਦੀ ਫੀਸ ਹੈ, ਜਿਹੜੀ ਤਕਰੀਬਨ 12.5 ਤੋਂ ਲੈ ਕੇ 2.75 ਲੱਖ ਬਣ ਜਾਂਦੀ ਹੈਗੀ ਹੈ। ਬਾਕੀ ਖਰਚੇ ਪਾ ਕੇ ਬੱਚਾ ਭਾਜੀ 15 ਲੱਖ ਪਹੁੰਚ ਜਾਂਦਾ ਹੈਗਾ।
15 ਲੱਖ ਦੇ ਵਿੱਚ ਪਹੁੰਚ ਜਾਂਦਾ।
ਇਹ 'ਚ ਭਾਜੀ ਆਪਸ਼ਨ ਇੱਕ ਹੋਰ ਵੀ ਹੈ। ਜਿਹੜੇ ਕਾਲਜ ਹੈ ਨਾ ਭਾਜੀ, ਉਹਨੂੰ ਆਪਾਂ ਨੂੰ ਸਾਰੀ ਫੀਸ ਪੈਸਾ ਦੀ ਪਹਿਲਾਂ ਦੇਣ ਦੀ ਲੋੜ ਨਹੀਂ ਹੈਗੀ।
ਅੱਛਾ ਜੀ।
ਕਾਲਜ ਕਹਿੰਦਾ ਜੀ ਤੁਸੀਂ 5000 CHF ਦਾ ਡਰਾਫਟ ਬਣਾ ਕੇ ਸਾਨੂੰ ਡਰਾਫਟ ਦੀ ਕਾਪੀ ਭੇਜੋ, ਬਾਕੀ ਪੈਸੇ ਉਸ ਦਿਨ ਦਿਓ ਜਿਸ ਦਿਨ ਵੀਜ਼ਾ ਲੱਗ ਗਿਆ। ਸੋ ਟੈਕਨੀਕਲੀ ਮੇਰੇ ਪੈਸੇ ਬਾਹਰ ਨਹੀਂ ਜਾਣੇ ਜਦ ਤੱਕ ਵੀਜ਼ਾ ਨਹੀਂ ਅਪਰੂਵ ਹੁੰਦਾ। ਮੇਰੇ ਭਾਜੀ, ਡਰਾਫਟ ਬਣ ਗਿਆ, ਡਰਾਫਟ ਬਣ ਗਿਆ ਇੰਡੀਅਨ ਕਰੰਸੀ ਵਿੱਚ ਹੀ।
ਪੈਸੇ ਕਿੱਥੇ ਜਾਣਗੇ?
ਉਹ ਡਰਾਫਟ ਬੱਚੇ ਕੋਲ ਰਹਿਣਾ ਜਾਂ ਸਾਡੇ ਕੋਲ ਰਹੇਗਾ। ਅਸੀਂ ਡਰਾਫਟ ਦੀ ਸਕੈਨਡ ਕਾਪੀ ਕਾਲਜ ਨੂੰ ਈਮੇਲ ਕਰਨੀ ਹੈ ਕਿ ਤੁਹਾਡੇ ਨਾਮ ਦਾ ਡਰਾਫਟ ਬਣ ਗਿਆ, ਸਾਡੇ ਕੋਲ ਆ ਗਿਆ। ਤੁਸੀਂ ਡਰਾਫਟ ਦੇ ਉੱਪਰ ਵੀਜ਼ਾ ਫਾਈਲ ਅਪਲਾਈ ਕਰੋ। ਜਿਸ ਦਿਨ ਵੀਜ਼ਾ ਅਪਰੂਵ ਹੋ ਗਿਆ, ਉਸ ਦਿਨ ਸਾਰੇ ਪੈਸੇ ਕਾਲਜ ਨੇ ਆਪਾਂ ਉਸ ਦਿਨ ਦੇਣੇ ਆ।
ਉਹ ਡਰਾਫਟ ਕਿਸ ਦੇ ਨਾਮ ਤੇ ਬਣੇਗਾ?
ਕਾਲਜ ਦੇ ਨਾਮ ਤੇ।
ਬਿਲਕੁਲ, ਇਹ ਕਲੀਅਰ ਹੈ, ਕਿਉਂਕਿ ਲੋਕਾਂ ਨੂੰ ਵੀ ਹੁੰਦਾ ਕਿ ਡਰਾਫਟ ਇਮੀਗ੍ਰੇਸ਼ਨ ਵਾਲੇ ਆਪਣੇ ਨਾਮ ਤੇ ਲੈ ਲੈਂਦੇ ਨੇ, ਬਾਅਦ ਚ ਜਾ ਕੇ ਧੋਖੇ ਅਕਸਰ ਹੁੰਦੇ ਨੇ।
ਭਾਜੀ, ਕਾਲਜ ਨੇ ਵੀਜ਼ਾ ਲੈਟਰ ਦੇਣੀ ਕਿਵੇਂ ਜੇ ਡਰਾਫਟ ਕਾਲਜ ਦੇ ਨਾਮ ਤੇ ਹੋਇਆ ਨਹੀਂ ਤੇ? ਡਰਾਫਟ ਕਾਲਜ ਦੇ ਨਾਮ ਦਾ ਬਣੇਗਾ, ਪੈਸੇ ਬਾਹਰ ਨਹੀਂ ਜਾਣੇ, ਪੈਸੇ ਜਾਣੇ ਉਸ ਦਿਨ ਜਿਸ ਦਿਨ ਵੀਜ਼ਾ ਅਪਰੂਵ ਹੋ ਗਿਆ।
ਜੀ, ਬਹੁਤ ਮਿਹਰਬਾਨੀ, ਤੁਸੀਂ ਇੰਨੀ ਜਾਣਕਾਰੀ ਦਿੱਤੀ ਤੇ ਤੁਸੀਂ ਇਹ ਵੀ ਦੱਸ ਦਿੱਤਾ ਕਿ ਕੈਨੇਡਾ ਹਾਲੇ ਖੁੱਲ੍ਹਾ ਹੈ, ਪਰ Switzerland ਦਾ ਸ਼ਾਇਦ ਹਾਲ ਕੈਨੇਡਾ ਵਰਗਾ ਨਾ ਹੋਵੇ। ਤੋ ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਦੇ 'ਚ ਇੱਕ ਗੱਲ ਬਿਲਕੁਲ ਸਾਹਮਣੇ ਆਈ ਕਿ ਟੋਟਲ ਪੂਰੇ ਵਰਲਡ ਦੇ ਵਿੱਚ ਉਹਨਾਂ ਕੋਲ 100 ਸੀਟਾਂ ਨੇ, ਉਹਦੇ ਚੋਂ 25 ਤੋਂ 30 ਸੀਟਾਂ ਸਿਰਫ ਪੰਜਾਬ ਦੇ ਵਿੱਚ ਹਿੱਸੇ ਆ ਸਕਦੀਆਂ ਨੇ। ਸੋ ਆਉਣ ਉਹੀ ਜਿਹਨੂੰ ਕਹਿੰਦੇ ਨੇ ਕਰੀਮ। ਜਿਵੇਂ ਇਹਨਾਂ ਨੇ ਕਿਹਾ ਕਿ ਜੇ ਅਸੀਂ ਤੁਹਾਡੀ ਪ੍ਰੋਫਾਈਲ ਸਹੀ ਹੋਏਗੀ ਤੇ ਤੁਹਾਨੂੰ ਭੇਜਾਂਗੇ, ਅਦਰਵਾਈਜ਼ ਤੁਸੀਂ ਇੱਥੇ ਹੀ ਚੰਗੇ ਹੋ। ਸੋ ਇੱਕ ਆਪਸ਼ਨ Switzerland ਦੀ ਸੀਗੀ, ਜਿਸ ਕਰਕੇ ਮੈਂ ਅੱਜ ਇਹਨਾਂ ਕੋਲੋਂ ਆਇਆ ਤੇ ਇਹਨਾਂ ਨਾਲ ਗੱਲਬਾਤ ਕੀਤੀ। ਜੇ ਤੁਹਾਡਾ ਵੀ ਕੋਈ ਸਵਾਲ ਹੋਵੇ ਤਾਂ ਤੁਸੀਂ ਥੱਲੇ ਆਪਣਾ ਲਿਖ ਸਕਦੇ ਹੋ ਤੇ ਇਹ ਤੁਹਾਨੂੰ ਜਵਾਬ ਦੇਣਗੇ। ਮੈਂ ਇਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਜੇ ਕੋਈ ਸਵਾਲ ਆਉਂਦਾ ਤੇ ਉਸ ਦਾ ਜਵਾਬ ਦੇ ਦਿਓ, ਤਾਂ ਕਿ ਜੇ ਕੋਈ ਤੁਹਾਡੇ ਕੋਲ ਆਵੇ ਉਸ ਤੋਂ ਪਹਿਲਾਂ ਹੀ ਉਸ ਦੇ ਜਵਾਬ ਮਿਲ ਜਾਣ, ਤਾਂ ਕਿ ਉਸ ਦਾ ਵੀ ਸਮਾਂ ਵੇਸਟ ਨਾ ਹੋਵੇ ਤੇ ਤੁਹਾਡਾ ਵੀ ਸਮਾਂ ਵੇਸਟ ਨਾ ਹੋਵੇ। ਬਹੁਤ ਮਿਹਰਬਾਨੀ।